ਆ ਵੀ ਰੱਖਦਾ।
ਚਾਚੀ ਨਹੀਂ, ਬਹੁਤੇ ਨਾ ਰਾੜ, ਬੋਲੇ ਬੋਲੇ ਰੱਖ ਥੋੜੇ ਜਿਹਾ, ਸੜੀ ਜਾਂਦੀ ਹੈ।
ਰਘਬੀਰ, ਉਦਾਂ ਪਰੀਠਾ ਨਹੀਂ ਖਾਣਾ ਤੇ ਪਿਣਖਿਆ ਖਾਣਾ, ਉਹ ਗੱਲ ਵਾ। ਜੇ ਪਰੀ ਕੇ ਦੇਣ ਡਈ ਆ ਨਾ, ਉਹ ਤੁਹਾਨੂੰ ਮਾਪਕ ਨਹੀਂਗਾ। ਤੇ ਤੇ ਜੇ ਤੈਨੂੰ ਆਪ ਪਕਾਉਣੀਆਂ ਪੈਂਦੀਆਂ ਨਾ, ਤੇ ਫਿਰ ਤੈਨੂੰ ਸੋਝੀ ਆ ਜਾਣੀ ਵੀ ਰੋਟੀਆਂ ਕਿੱਦਾਂ ਪਕਾਈ ਦੀਆਂ ਵਾ।
ਆਹ ਕਿੱਡੀ ਵਧੀਆ ਲੱਥੀ ਆ। ਚਾਚੀ ਤੂੰ ਤੇ ਇਦਾਂ ਨਹੀਂ ਜਿੱਦਾਂ ਮੈਨੂੰ ਕਿਤੇ ਪਰੌਂਠੀਆਂ ਲਾਉਣੀਆਂ ਆਉਂਦੀਆਂ ਨੀ, ਪਰੌਂਠੇ ਮੈਂ ਲਾਉਣਾ ਵੀਰ ਵੇ ਮਿੰਟੋ ਮਿੰਟ।
ਤੇ ਤੇ ਫਿਰ ਲਾ ਲੈਂਦਾ, ਫਿਰ ਮੈਨੂੰ ਕਾਹਨੂੰ ਫਾਹੇ ਲਾਇਆ? ਮੇਰਾ ਤਾਂ ਕਿਤੇ ਆਪ ਲੱਕ ਦੁਖਣ ਡਿਆ, ਕਿਤੇ ਕੱਖ ਨਹੀਂ ਹਾਲ, ਤੇ ਮਹਾਰਾਣੀ ਪੈ ਗਈ ਬਿਮਾਰ।
ਤੇ ਤੇਰੇ ਪੇਕਿਆਂ ਨੇ ਮਿਹਰਬਾਨੀਆਂ ਸਾਰੀਆਂ, ਉਹ ਕਿਹੜੀ ਜਾਣ ਕੇ ਬਿਮਾਰ ਹੋਈ ਆ।
ਉਹ ਤੇ ਕਹਿਣ ਡਈ ਜਾਣ ਕੇ ਨਹੀਂ ਹੋਈ, ਤੇ ਪਰ ਦਵਾਈ ਲਿਆਓ ਜਾ ਕੇ।
ਤੇ ਜਾਣੇ ਡਾਕਟਰ ਨਾਲ ਗੱਲ ਕੀਤੀ, ਕਹਿੰਦਾ ਮੈਂ ਹਰੇ ਕਿਤੇ ਗਿਆ ਵਾਂ, ਉਹਨਾਂ ਨੂੰ ਮੈਂ ਫੋਨ ਕਰਦਾ ਫੇਰ ਆਇਓ।
ਤੇ ਮੇਰੇ ਲੱਕ ਨੂੰ ਪੀੜ ਹੁੰਦੀ, ਮੈਂ ਆਖਾਂ ਬਲਜੀਤ ਨੂੰ ਕਹਿੰਨੀ ਆ ਵੀ ਮੈਨੂੰ ਮਾੜੀ ਮੋਟੀ ਰੋਟੀ ਪਕਾਏਂਗੀ ਤੇ ਇੱਕ ਅੱਧੀ ਸਾਨੂੰ ਵੀ ਦੇ ਦੀ, ਮੇਰੇ ਕੋਲ ਨਹੀਂ ਉੱਠਿਆ ਜਾਣ ਡਿਆ। ਤੇ ਜਾਂ ਮੈਂ ਗਾੜੀ ਆਈ ਤੇ ਗਾੜੀ ਬਲਜੀਤ ਉਹ ਮੇਰੇ ਨਾਲੋਂ ਵੀ ਜ਼ਿਆਦਾ ਬਿਮਾਰ, ਤੇ ਹਾਰ ਕੇ ਫਿਰ ਮੈਂ ਆਖਿਆ ਵੀ ਚੱਲ ਮੈਂ ਲਾਉਣੀ।
ਤੂੰ ਏਦਾਂ ਕਰ, ਤੂੰ ਜਾ, ਮੈਂ ਪਕਾ ਲੂੰਗਾ ਆਪੇ, ਜਾ।
ਨਹੀਂ ਨਹੀਂ, ਮੈਂ ਭਰਾਵਾ ਪਕਾ ਲੈਨੀ ਆ, ਹੁਣ ਕੀਤਾ ਕਰਾਇਆ ਖੂਹ ਚ ਪਾਉਣਾ ਹੀ ਆ ਤੂੰ।
ਉਹ ਚਾਚੀ ਦੋ ਰੋਟੀਆਂ ਪਕਾਉਣੀਆਂ ਪੈ ਗਈਆਂ, ਤੂੰ ਤੇ ਏਦਾਂ ਰਹੀ ਜਿੱਦਾਂ ਨਾ ਸਾਰੀ ਜ਼ਿੰਦਗੀ ਤੂੰ ਹੀ ਲੰਗਰ ਖਵਾਲਦੀ ਸਾਨੂੰ।
ਚੰਗਾ ਰਘਬੀਰ, ਮੇਰਾ ਤਾਂ ਤੈਨੂੰ ਦੱਸਿਆ ਵੀ ਲੱਕ ਦੁਖਣ ਡਿਆ, ਮੇਰੇ ਕੋਲ ਤਾਂ ਕਿਤੇ ਉੱਠਣ ਦੀ ਪਹੁੰਚ ਨਹੀਂ, ਤੇ ਤੂੰ ਮੈਨੂੰ ਗੱਲਾਂ ਸੁਣਾਉਣ ਡਿਆ। ਗਾੜੀ ਦੋ ਰੋਟੀਆਂ, ਦੋ ਰੋਟੀਆਂ ਐਵੇਂ ਪੱਕ ਜਾਂਦੀਆਂ ਗਾੜੀ।
ਤੇ ਮੈਂ ਕਿਹਾ ਮੈਂ ਪਕਾ ਲੈਂਦਾ।
ਕੀ ਰੌਲਾ ਪਾਇਆ ਵਾ? ਕੀ ਤੁਸੀਂ ਰਸੋਈ ਚੁੱਕਣੇ ਲਈ ਆ? ਜੇ ਤਾਂ ਆਹੋ ਜੀ, ਅੱਜ ਸੁਬਰਦਾਰੀ ਚੁੱਕ ਹੀ ਲਈ ਆ ਮੇਰੇ ਘਰ ਦੀ।
ਆ ਭੂਆ ਤੇਰੀਆਂ ਮਿਹਰਬਾਨੀਆਂ ਸਾਰੀਆਂ।
ਮੈਂ ਹਿਸਾਬ ਲਾਇਆ ਤੁਹਾਡੇ ਕੋਲ ਨਹੀਂ ਸੂਤ ਆਉਣਾ ਆ। ਮੈਂ ਦਵਾਈ ਲਿਆ ਕੇ ਨਾ ਆਪੇ ਆਪਣੀ ਰਸੋਈ ਦਾ ਚੁੱਕਣ ਚੁੱਕ ਲੂੰਗੀ।
ਬਲਜੀਤ, ਤੈਨੂੰ ਮੈਂ ਕੁਛ ਕਿਹਾ ਵਾ ਬਾਊ? ਤੂੰ ਕਿਉਂ ਉੱਠ ਕੇ ਆਈ ਆ? ਜੇ ਤੈਨੂੰ ਕਿਸੇ ਚੀਜ਼ ਦੀ ਲੋੜ ਤੂੰ ਮੈਨੂੰ ਆਵਾਜ਼ ਮਾਰ ਦੇ, ਮੈਂ ਤੈਨੂੰ ਉੱਥੇ ਫੜਾਉਂਦੀ। ਇਹ ਤੇ ਮੇਰੇ ਨਾਲ ਇਹਨੇ ਹੋੜੇ ਵੇੜੇ ਭਿੜੀ ਜਾਣੇ ਹੁੰਦੇ, ਇਹ ਤੇ ਇਹਦਾ ਅਭਿਆਸ ਵਾ ਵੀ ਇਹਨੇ ਗੱਲਾਂ ਕਰਨੀਆਂ ਹੀ ਕਰਨੀਆਂ ਵਾ।
ਭੂਆ, ਜਦੋਂ ਤੂੰ ਬਿਮਾਰ ਹੁੰਨੀ ਆ, ਸਾਰਾ ਤੇਰਾ ਘਰ ਮੈਂ ਚੁੱਕ ਲੈਨੀ ਆ, ਤੇ ਅੱਜ ਜੇ ਮੈਨੂੰ ਲੋੜ ਪਈ ਆ ਨਾ, ਤੇ ਵਾਧੂ ਦਾ ਤੁਸੀਂ ਰੌਲਾ ਪਾਇਆ ਵਾ। ਉਹ ਦੋ ਰੋਟੀਆਂ ਤੁਹਾਡੇ ਕੋਲ ਖਵਾਲੀਆਂ ਜਾਣ ਡਈਆਂ।
ਤੂੰ ਚੱਲ ਰਮਾਨ ਕਰ, ਮੈਂ ਰੋਟੀ ਖਾ ਕੇ ਫੇਰ ਡਾਕਟਰ ਲਾਉਣਾ ਫੋਨ, ਜੇ ਆਇਆ ਤਾਂ ਫਿਰ ਚੱਲਦੇ ਆ ਡਾਕਟਰ ਦੇ ਕੋਲ।
ਚਲੋ ਗਾਂਹ ਚੱਲੀਏ।
ਉਹ ਜੇ ਆਇਆ ਨੀਗਾ ਡਾਕਟਰ, ਕਿਤੇ ਗਿਆ ਵਾ ਦਵਾਈ ਦੇਣ ਕਿਸੇ ਦੇ ਘਰ, ਉਹ ਆਂਹਦਾ ਮੈਨੂੰ ਟਾਈਮ ਲੱਗ ਜਾਣਾ ਥੋੜਾ ਜਿਹਾ।
ਹਾਏ, ਤੇ ਪਾਣੀ ਮੈਂ ਤੈਨੂੰ ਉੱਥੇ ਫੜਾ ਦਿੰਦੀ ਬਲਜੀਤ। ਉਹ ਗੱਲ ਵੀ ਮੈਂ ਅੱਗੇ ਰਘਬੀਰ ਨੂੰ ਵੀ ਕਿਹਾ ਵਾ ਵੀ ਕੀਤਾ ਕਰਾਇਆ ਖੂਹ ਚ ਪਾਉਂਦੇ, ਉਹ ਗੱਲ ਤੇਰੀ ਆ। ਤੇ ਤੂੰ ਉੱਥੇ ਬੈਠੀ ਰਹਿਨੀ ਹਾਂ ਤੇ ਮੈਨੂੰ ਆਵਾਜ਼ ਮਾਰਦੇ ਤੇ ਮੈਂ ਪਾਣੀ ਦੇ ਦਿੰਦੀ।
ਹਾਏ ਹਾਏ, ਤੁਸੀਂ ਤੇ ਰੋਟੀਆਂ ਤੋਂ ਘੁਲ ਘੁਲ ਮਰ ਚੱਲੇ ਜੇ ਦੋਵੇਂ ਜਾਣੇ, ਤੇ ਮੈਨੂੰ ਪਾਣੀ ਦੇ ਤੇ ਤੁਸੀਂ ਪੂਰਾ ਹੀ ਆ ਜਾਣਾ ਸੀ, ਤੇ ਤੁਸੀਂ ਆਖਣਾ ਸੀ, ਇੰਨੀਆਂ ਜ਼ਿੰਮੇਵਾਰੀਆਂ ਮੇਰੇ ਤੇ ਇੱਕੋ ਦਮ ਹੀ ਪਾਤੀਆਂ ਵਾ।
ਉਹ ਸੜ ਗਈ ਉਹ।
ਬਲਜੀਤ, ਤੇਰੇ ਸਾਹਮਣੇ ਲੱਕ ਨੂੰ ਬੈਲਟ ਲਾਈ ਨਾ, ਮੈਂ ਆਪ ਨਹੀਂ ਠੀਕ ਹੈਗੀ, ਪਰ ਫਿਰ ਵੀ ਮੈਂ ਸਾਰਾ ਕਰਨ ਡਈ ਆ। ਤੇ ਜੇ ਤੂੰ ਕਰਦਿਆਂ ਕਰਦਿਆਂ ਨਹੀਂ ਮੰਨਣਾ ਹੈਗਾ ਤੇ ਫਿਰ ਤੇਰੀ ਮਰਜ਼ੀ ਆ।
ਨਹੀਂ ਚਾਚੀ, ਤੂੰ ਕਿਹੜਾ ਪ੍ਰੈਸ਼ਰ ਵਾਲੀ ਬੈੱਡ ਲਾ ਛੱਡਦੀ ਆਂ?
ਹਾਂ, ਪ੍ਰਸ਼ਨ ਕਰਾ ਦੋ ਹੁਣ ਮੇਰਾ ਬੁੱਢੇ ਬਾਰੇ ਕੇ ਹੁਣ ਤੇ ਇਹ ਕੰਮ ਇਹੋ ਰਹਿ ਗਿਆ, ਇਹ ਕਰਾ ਦੋ।
ਮੈਨੂੰ ਮੈਨੂੰ ਤੇ ਇਹ ਨੀ ਸਮਝ ਲੱਗਦੀ, ਆਹ ਤੇ ਸ਼ੌਂਕ ਨੂੰ ਵੀ ਲਾ ਛੱਡਦੀ ਆ, ਤੇ ਅੱਜ
ਹੂੰ
ਉਹ ਕਿ ਵਿਹਲੀ ਆ ਚਾਚੀ।
ਬਹਾਨਾ ਲੱਭ ਲਿਆ ਵਾ।
ਹਾਏ ਰੱਬਾ, ਭਰਾਵਾ ਮੈਂ ਲਾ
ਚੱਲ ਬੱਸ ਕਿਹੜਾ ਦੇ ਜੋਗੀਆਂ ਹੋ ਗਈਆਂ, ਮੈਂ ਹੋਰ ਨਾ ਲਾ ਹੁਣ, ਬਈਆਂ ਕਿੰਨੇ ਨੀ ਖਾਣੀਆਂ ਇੱਥੇ।
ਤੇ ਅਸੀਂ ਮੂੰਹ ਨੂੰ ਛਿੱਕੇ ਦੇਣੇ ਆ, ਜਿਹੜੀ ਹੁਣ ਇੱਥੇ ਪਕਾਉਣੀ ਤੇ ਅਸੀਂ ਨਹੀਂ ਖਾਣੀਆਂ।
ਭੂਆ, ਮੇਰਾ ਸਰੀਰ ਨੀ ਗਾ ਠੀਕ ਤੇ ਮੇਰੇ ਵਾਸਤੇ ਘਿਓ ਵਾਲੀ ਨਾ ਲਾਈ।
ਚੱਲ ਤੈਨੂੰ ਸਿੰਪਲ ਲਾ ਦਿੰਦੀ, ਕੋਈ ਨਹੀਂ। ਤੇ ਖਾ ਕੇ ਰੋਟੀ ਨਾ ਇੱਕ ਅੱਧੀ ਤੇ ਦਵਾਈ ਲੈ ਕੇ ਆ ਭੈਣਾ, ਤੇ ਆਪਣਾ ਕੰਮ ਕਰ ਫਿਰ ਉੱਠ ਕੇ। ਕਿਉਂ ਵੀ ਮੇਰਾ ਜਿਹੜਾ ਮੈਂ ਕੰਮ ਕੀਤਾ ਨਾ, ਮੇਰਾ ਮੁੱਲ ਨਹੀਂ ਹੈਗਾ ਮਾਸਾ ਵੀ।
ਚਾਚੀ ਪੈਸਿਆਂ ਦਾ ਹੁੰਦਾ ਵਾ, ਘੱਟ ਲਾ ਥੋੜਾ ਜਿਹਾ।
ਭਰਾਵਾ ਮੈਂ ਲਾਉਂਦੀ ਨੀ ਗੀ।
ਬੀਪੀ ਮੁੜ ਕੇ ਚਾਚੇ ਦਾ ਵੀ ਬੜਾ ਵਾਧਾ ਈ ਓ ਤੇ ਤੇਰਾ ਹੀ ਵਾਧਾ, ਮੁੜ ਕੇ ਤੂੰ ਨਾ ਸਾਡਾ ਹੀ ਲਾਉਣਾ ਕਿ ਉਧਰ ਪਰੌਂਠੇ ਖਾਦੇ ਬੀਪੀ ਵੱਧ ਗਿਆ, ਹਿਸਾਬ ਨਾਲ ਆ।
ਆਹੋ। ਹਾਂ, ਬੜਾ ਘਰ ਨੂੰ ਸਿਆਣਾ ਰਘਬੀਰ, ਤੂੰ ਆਪ ਤਲੇ ਖਾ ਲਏ ਆ। ਹੁਣ ਮੈਂ ਹੈ ਨਾ ਵੀ ਅਸੀਂ ਵੀ ਖਾਣੇ ਆ ਤੇ ਸਾਡੇ ਵਾਰੀ ਕਹਿੰਦਾ ਨਾ ਲਾ। ਭਰਾਵਾ ਆ ਲੈ ਫੜ ਡੱਬਾ, ਆ ਲੈ ਲਕਾ ਲਾ, ਜਿੰਦੇ ਅੰਦਰ ਰੱਖ ਲਾ, ਤੇ ਆ ਚੁੱਕੋ ਆਟਾ, ਤੁਹਾਡੇ ਜੋਗੀਆਂ ਪੱਕ ਗਈਆਂ।
ਚੰਗਾ ਲੈ। ਪਕਾ ਲਾ ਹੁਣ, ਐਵੇਂ ਰੌਲਾ ਨਾ ਪਾਈ ਜਾ ਹੁਣ, ਐਵੇਂ ਨਹੀਂ ਪਖੰਡ ਜੇ ਕਰਨਾ ਹੁਣ।
ਨਹੀਂ ਨਹੀਂ, ਮੈਂ ਆਪਣੇ ਘਰ ਜਾ ਕੇ ਪਕਾ ਲੂੰਗੀ, ਵਾਧੂ ਸਭ ਕੋ। ਨਹੀਂ ਨਹੀਂ, ਸਾਡੇ ਘਰ ਬੜਾ ਕੁਛ ਵਾ।
ਉਹ ਤੂੰ ਕਹਿੰਦਾ ਤੇਰੇ ਜੋਗੇ ਲੱਥ ਗਏ ਆ, ਉਹਦੇ ਉਹਦੇ ਜੋਗੇ ਸੁੱਕਾ ਲਾ ਦੇ ਹੁਣ ਇੱਕ।
ਆਹ ਆਹ ਚੱਲ ਉਹਦਾ ਸੁੱਕਾ ਲਾ ਦਿੰਨੀ, ਕੋਈ ਨਹੀਂ ਬਸ।
ਆਹੋ, ਚਾਰ ਤੁਹਾਡੇ ਜੋਗੇ ਹੋ ਗਏ, ਮੈਂ ਵੇਖ ਲਿਆ, ਮੇਰਾ ਸਰ ਗਿਆ ਵਾ।
ਆਹ ਹੱਦ ਹੋ ਗਈ ਤੇਰੇ ਵਾਲੀ।
ਆਦਤ ਤੇ ਜਾ ਤੇਰੇ ਵਾਲੀ ਹੋ ਗਈ ਆ।
ਹੂੰ, ਬੜੇ ਸਿਆਣੇ ਆ ਕਿ ਮੈਂ ਨਹੀਂ ਕੋਈ ਗੱਲ ਨਹੀਂ ਕਰਨ ਵਾਲੀ। ਮੈਂ ਉਤਨਾ ਬੜਾ ਕਹਿੰਦੀ ਹੁੰਦੀ ਵੀ ਇਹਨਾਂ ਨਾਲ ਨਹੀਂ ਖਪਾਈ ਕਰਨੀ, ਨਹੀਂ ਲੜਾਈ ਕਰਨੀ, ਸਭ ਕੁਝ ਚੰਗਾ ਸੀਗਾ, ਪਰ ਆਹ ਮੁੰਡੇ ਨੇ ਗੱਲ ਕਰਕੇ ਮੈਨੂੰ ਸਾੜ ਹੀ ਦਿੱਤਾ। ਨਾਲੇ ਖਾ ਗਿਆ, ਲੇੜ ਗਿਆ ਵਾ ਤੇ ਨਾਲੇ ਗੱਲਾਂ ਕਰ ਗਿਆ। ਉਹ ਆਈ ਆ ਕੁੜੀ, ਇਹ ਤੁਸੀਂ ਰਸੋਈ ਚੁੱਕਣੇ ਲਈ ਆ। ਸ਼ਾਬਾਸ਼ ਏ ਭੈਣੇ ਤੁਹਾਡੇ। ਆ ਹੁਣ ਤੇ ਦਿੰਨੀ ਤੈਨੂੰ ਸਿੰਪਲ ਰੋਟੀ ਲਾ ਕੇ ਖਾ, ਤੇ ਗਾੜੀ ਫਿਰ ਆਪਣਾ ਪੜਿਆ ਵਿਚਾਰੋ।
ਲੱਗਦਾ ਲੋਕ ਸ਼ਦਾਈ ਹੋ ਗਏ ਆ। ਦੇ ਰੇਲ ਗੱਡੀ ਆਈ, ਰੇਲ ਗੱਡੀ ਆ, ਮੈਨੂੰ ਲੱਗਦਾ ਵੀ ਪੱਕੀ ਲਾਈਨ ਰੇਲ ਗੱਡੀ ਦੀ ਐਂਦੀ ਮਨਜ਼ੂਰ ਹੋ ਗਈ ਆ। ਇਹ ਤਾਂ ਹੀ ਸਾਰੇ ਗੱਲਾਂ ਕਰਨ ਡੇ ਆ। ਵੇਖ ਕਿੱਦਾਂ ਵੇਂਦੇ ਮੇਰੇ ਵੱਲ ਪਿੱਛੇ। ਰਘਬੀਰ ਨੂੰ ਜਾ ਕੇ ਪੁੱਛਦਾ ਵਾਂ, ਰੇਲ ਗੱਡੀ ਦੀ ਲਾਈਨ ਮਨਜ਼ੂਰ ਹੋਈ ਐ ਇਹਦੀ? ਲੈ ਇਹਨੇ ਤੇ ਲੇੜ ਲਿਆਈ ਓ। ਰਘਬੀਰ,
ਹਾਂਜੀ।
ਮੈਨੂੰ ਇੱਕ ਗੱਲ ਦੀ ਸਮਝ ਨਹੀਂ ਲੱਗਦੀ, ਲੋਕ ਸਾਰੇ ਆਖਣ ਡੇ ਇਹ ਆਖੇ ਪਾਸੇ ਹਟ ਜਾ ਸੋਹਣਿਆ ਸਾਡੀ ਰੇਲ ਗੱਡੀ ਆਈ, ਤੇ ਨਾਲੇ ਫੋਨ ਵੇਖੀ ਜਾਂਦੇ ਇਦਾਂ ਕਰਕੇ।
ਹੂੰ। ਅੱਛਾ ਅੱਛਾ।
ਤੇ ਕੀ ਗੱਲ ਰੇਲ ਗੱਡੀ ਦੀ ਲਾਈਨ ਇਹਦੀ ਮਨਜ਼ੂਰ ਹੋਈ ਕੋਈ?
ਉਹ ਚਾਚਾ ਅੱਜ ਕੱਲ੍ਹ ਲੋਕੀ ਰੀਲਾਂ ਰੂਲਾਂ ਪਾਉਂਦੇ ਰਹਿੰਦੇ ਆ ਨਾ, ਤੇ ਉਹ ਲੋਕ ਫਿਰ ਵੇਖ ਕੇ ਤੇ ਉਦਾਂ ਦੇ ਗੀਤ ਗਾਉਣ ਲੱਗ ਪੈਂਦੇ ਆ ਨਾਲ।
ਅੱਛਾ,
ਰੇਲ ਦੇ ਪਿੰਡ ਦੇ ਵਿੱਚੋਂ ਥੋੜੀ ਲੰਘ ਜਾਣੀ ਹੈ।
ਨਹੀਂ ਮੈਂ ਕਿਹਾ ਸ਼ਾਇਦ ਉੱਥੋਂ ਦੀ ਪਾਸ ਹੋਈ ਹੋਵੇ ਆਪਣੀ ਸੜਕ ਦੇ ਲਾਗੇ ਲਾਗੇ।
ਉਹ ਨਹੀਂ ਨਹੀਂ, ਉਹ ਕਿੱਥੇ ਪਾਸ ਹੋਣੀ ਆ,
ਇੱਥੇ ਤੇ ਮੈਂ ਕਿਹਾ ਗੰਦ ਬੜਾ ਪੈ ਜਾਣਾ, ਫਿਰ ਇੱਥੇ ਦੇ ਸਟੇਸ਼ਨ ਬਣ ਜਾਣਾ ਤੇ ਇੱਥੇ ਲੋਕਾਂ ਨੇ ਫਿਰ ਬੜਾ।
ਹੋਈ ਪਾਸ ਤੇ ਉਹ ਫਿਰ ਫੇਲ ਵੀ ਹੋ ਗਈ ਸੀ ਨਾ, ਉਹ ਪਰੇ ਚਲ ਗਈ ਕਾਦੀਆਂ ਵੱਲ ਨੂੰ ਹੁਣ।
ਹੂੰ। ਇੱਕ ਯਾਰ ਮੈਨੂੰ ਖਲੀ ਖਲੀ ਆਖੀ ਜਾਂਦੇ, ਜਦੋਂ ਮੈਂ ਲੱਗ ਲੰਘਦਾ ਆਂਦੇ ਖਲੀ ਆ ਗਿਆ। ਇੱਕ ਮੀਕਾ ਨੀ ਮਾਨ, ਇੱਕ ਪੱਪੂ ਆ।
ਲੈ ਤੇ ਚਾਚਾ ਲੱਗਦਾ ਤੂੰ ਖਰੀ ਵਰਗਾ ਜਵਾਨ, ਡੋਲਾ ਸ਼ੋਲਾ ਤੇਰਾ ਪੂਰਾ ਕਾਇਮ ਆ, ਖਰੀ ਵੀ ਤੇਰੇ ਵਰਗਾ ਹੀ ਆ।
ਉਹ ਯਾਰ ਪਹਿਲਾਂ ਕਦੀ ਮੈਨੂੰ ਆਖਿਆ ਨਹੀਂ ਆ ਪੱਪੂ ਲੰਬੜੀ, ਉਹ ਇਹੋ ਹੀ ਨਹੀਂ ਮੈਨੂੰ ਛੇੜਨੋਂ ਹਟਦਾ।
ਉਹ ਕੋਈ ਉਹਦੀ ਆ ਗਈ ਹੋਣੀ ਆ ਨਾ ਕੁਸ਼ਤੀ ਨਵੀਂ ਹੁਣ, ਉਹ ਜਦੋਂ ਕੁਸ਼ਤੀ ਕਾਸ਼ਤੀ ਦੀ ਨਵੀਂ ਹੁੰਦੀ ਉਦੋਂ ਲੋਕਾਂ ਨੂੰ ਬੜਾ ਸ਼ਰਾਜਾ ਹੋ ਜਾਂਦਾ ਵਾ ਸਾਰਿਆਂ ਨੂੰ।
ਹਾਂ, ਉਹ ਉਹਨੂੰ ਆਖਣ ਯਾਰ ਮੈਨੂੰ ਖਲੀ ਕਿਉਂ ਆਂਦੇ ਲੋਕੀ?
ਉਹ ਤੇਰਾ ਮਹਾਂਦਰਾ ਉਹਦੇ ਵਰਗਾ ਵਾ, ਇੱਕ ਤੂੰ ਜਵਾਨ ਬੜਾ ਉਹਦੇ ਵਾਂਗੂ।
ਉਹ ਯਾਰ ਚਲੋ ਜਵਾਨ ਤੇ ਹੈਗਾ ਵਾ, ਉਹਨੇ ਦਾੜੀ ਕੱਟੀ ਆ, ਮੈਂ ਦਾੜੀ ਰੱਖੀ ਆ, ਮੇਰੇ ਨਾਲ ਫੇਸ ਹੀ ਨਹੀਂ ਰਲਦਾ ਉਹਦਾ।
ਉਹ ਨਹੀਂ ਨਾ, ਸਰੀਰ ਤੇਰੇ ਵਾਂਗੂ ਪੂਰਾ ਜੁੱਸਾ ਕਾਇਮ ਆ ਉਹਦਾ ਕੇ।
ਮੈਨੂੰ ਇੱਕ ਗੱਲ ਦੀ, ਉਧਰ ਨੂੰ ਜਾਣਾ ਤਾਂ ਵੀ ਉਹ ਖਲੀ, ਐਨੂੰ ਜਾਣਾ ਉਹ ਖਲੀ
ਵੇਖੀ ਕਿ ਤੇਰਾ ਨਾਂ ਹੀ ਨਾ ਪਕਾ ਦੇਣ ਖਲੀ ਖਲੀ ਕਹਿ ਕੇ ਕਿ ਮੁੜ ਕੇ ਕਿਸੇ ਨੇ ਪੁੱਛਣਾ ਹੋਵੇ ਕਿ ਲਾਣੇ ਸਾਹਿਬ ਦੇ ਘਰ ਜਾਣਾ, ਮੁੜ ਕੇ ਖਲੀ ਦੇ ਘਰ ਜਾਣਾ।
ਹੈ। ਉਹ ਮੈਂ ਨਾ ਮੈਨੂੰ ਤੇ ਸਮਝ ਲੈ ਹਾਂ ਮੈਨੂੰ ਤੇ ਸਮਝ ਨਹੀਂ ਲੱਗਣ ਦੀ ਵੀ ਕੀ ਬਣ ਡਿਆ ਦੁਨੀਆ ਤੇ ਹੈ।
ਕੋਈ ਗੱਲ ਨਹੀਂ, ਤੂੰ ਸਿਹਤ ਪੂਰੀ ਕੈਮ ਸ਼ੈਮ ਕਰ, ਬਾਲਟੀ ਬਾਲਟੀ ਤੂੰ ਵੀ ਦੁੱਧ ਹੀ ਪੀ ਜਾਣਾ ਖਲੀ ਵਾਂਗੂ।
ਹੂੰ ਆਹੋ ਇਹ ਤਾਂ ਗੱਲ ਹੈ ਹੀ। ਚਲੋ ਦੁ- ਦੁੱਧ ਵੀ ਪੀਣਾ ਚਾਹੀਦਾ ਵਾ, ਰੋਟੀ ਵੀ ਖਾਣੀ ਚਾਹੀਦੀ, ਬਾਕੀ ਜਿਹਦਾ ਮਿਹਦਾ ਕਾਇਮ ਆ ਬਸ ਉਹਨੇ ਹੀ ਖਾਣੀ ਆ।
ਪਰੌਂਠੇ ਦੇ ਸਤਾਰਾਂ ਅਠਾਰਾਂ ਤੂੰ ਵੀ ਖਾਈ ਜਾਣਾ ਇੱਕ ਵੇਲੇ ਦੇ। ਬਸ ਗੱਲ ਤੇ ਇਹ ਕਿ ਤਾਂ ਤੈਨੂੰ ਖਲੀ ਜਾਂਦੇ ਆ।
ਲੈ
ਸਾਰੇ ਲੋਕਾਂ ਨੂੰ ਪਤਾ ਤੂੰ ਘਰੋਂ ਰੱਜ ਕੇ ਜਾਵਾਂ ਤੇ ਅੱਠ ਦਾ ਪ੍ਰਸ਼ਾਦੇ ਤੂੰ ਲੰਗਰ ਚੋਂ ਵੀ ਛਕ ਹੀ ਲੈਂਦਾ।
ਤੂੰ ਤੇ ਖਾਲੀ ਲੱਗਦੀ।
ਮੈਂ ਤੇ ਚਾਚਾ ਇੱਕ ਪਰੌਂਠਾ ਖਾ ਲਿਆ, ਚਾਚੀ ਡਈ ਲਾ।
ਮੈਂ ਵੀ ਵੇਖਾਂ ਚਾਚੀ ਤੇਰੀ ਵੱਲ।
ਇੱਧਰ ਇੱਧਰ ਵੇਖ, ਉੱਧਰ ਨਹੀਂ ਕੁਛ ਵੀ ਅੱਜ, ਉੱਧਰ ਨੋ ਐਂਟਰੀ ਅੱਜ।
ਹਾਂ ਚਾਚੀ ਕਿੱਥੇ ਉਧਰ ਨਹੀਂ ਗਈ?
ਇੱਧਰ ਇੱਧਰ ਡਈ ਪਰੌਂਠੇ ਲਾਉਣ।
ਅੱਛਾ ਇੱਧਰ ਨਹੀਂ ਅੱਜ।
ਆਹੋ, ਅੱਜ ਬਲਜੀਤ ਕੌਰ ਥੋੜੀ ਡੈਡ ਹੋ ਗਈ ਆ, ਉਹਦੇ ਲੱਕ ਨੂੰ ਬੜੀ ਪੀੜ ਹੁੰਦੀ, ਬੀਬੀ ਬੂਬੀ ਡਾਊਨ ਹੋ ਗਿਆ ਜਾਪਦਾ।
ਕੀ ਹੋਇਆ ਵਾ? ਉਹ ਗੁਰੂਆ ਬੀਪੀ ਡਾਊਨ ਹੋ ਗਿਆ ਵਾ ਤੇ ਜਾ ਉੱਥੇ ਲੈ ਜਾ ਡਾਕਟਰ ਕੋ।
ਉਹ ਕੀਤਾ ਸੀ ਡਾਕਟਰ ਨੂੰ ਫੋਨ, ਕਹਿੰਦਾ ਮੈਂ ਕਿਸੇ ਦੇ ਘਰ ਗਿਆ ਵਾਂ ਤੇ ਮੈਂ ਆਣ ਕੇ ਤੁਹਾਨੂੰ ਕਾਲ ਕਰਦਾ ਵਾਂ।
ਹਾਂ ਹਾਂ
ਤੇ ਮੈਂ ਕਿਹਾ ਕੋਈ ਨਹੀਂ, ਤੇ ਮੈਂ ਕਿਹਾ ਚੱਲ ਤੂੰ ਇੱਕ ਅੱਧਾ ਪ੍ਰਸ਼ਾਦਾ ਪਾਣੀ ਛਕ ਲੈ, ਫਿਰ ਜਾਂਦੇ ਆ ਨਰਨੇ ਕਾਜ, ਦਵਾਈ ਵੀ ਕਿਹੜੀ ਖਾਣੀ ਸੌਖੀ ਆ।
ਚਾਚੀ ਤੇਰੀ ਤਾਂ ਡਈ ਪਰੌਂਠੇ ਲਾਉਣ।
ਆਹੋ, ਤੇ ਉਹਨੇ ਬੈਲਟ ਬੱਧੀ, ਕੀ ਗੱਲ ਵਾ, ਤੂੰ ਸ਼ਾਮ ਨਾਲ ਬੰਨ ਛੱਡਦੀ ਆ।
ਉਹ ਆਖੀ ਜਾਂਦੀ ਮੈਂ, ਉਹ ਆਖੀ ਜਾਂਦੀ ਮੇਰਾ ਲੱਕ ਹੀ ਟੁੱਟ ਚੱਲਿਆ, ਲੱਕ ਹੀ। ਤੂੰ ਆਖਿਆ ਬੈਲਟ ਪਾ ਲਾ। ਓਏ ਆਏ ਰੱਬਾ, ਮੇਰੇ ਵੀ ਮੇਰੇ ਵੀ ਮੋਢੇ ਯਾਰ ਬੜੇ ਪੀੜ ਹੁੰਦੇ ਆ।
ਕਿਉਂ, ਕੀ ਹੋ ਗਿਆ?
ਸਹੁਰਿਆਂ ਤੋਂ ਕਾਹਦਾ ਹੋ ਆਏ ਆ ਅਸੀਂ ਤੇ, ਐ ਲੱਗਦਾ ਜਿਸ ਤਰ੍ਹਾਂ ਸਾਨੂੰ ਕੁੱਟਿਆ ਹੁੰਦਾ ਉਹਨਾਂ ਨੇ।
ਲੈ ਤੂੰ ਗ੍ਰੇਡ ਖਲੀ ਕਰਦਾ ਫਿਰ, ਜੇ ਤੇਰਾ ਏਦਾਂ ਹੀ ਲੱਕ ਦੁਖਣ ਡਿਆ ਪਿਆ, ਮੋਢੇ ਦੁਖਣ ਡਿਆ ਪਿਆ, ਉਹ ਕਿੰਨੀ ਕੁੱਟ ਖਾਂਦਾ ਉਹਦਾ ਤਾਂ ਨੀ ਸਰੀਰ ਦੁਖਦਾ ਕਦੇ।
ਉਧਰੋਂ ਆ ਗੋਡਾ, ਉਹ ਗੁਰੂ ਮੈਂ ਤਾਈਓ ਆਖੀ ਜਾਂਦਾ ਵੀ ਮੈਨੂੰ ਖਲੀ ਨਾ ਕੋਈ ਆਖੇ।
ਹਾਂ,
ਉਧਰੋਂ ਤੇ ਮੇਰਾ ਗੋਡਾ ਦੁਖੀ ਜਾਂਦਾ, ਉਧਰੋਂ ਆ ਮੋਢਾ ਦੋਨੋਂ ਨਹੀਂ ਹਟਣ ਡਿਆ।
ਏਦਾਂ ਕਰਦਾ ਮੈਂ ਚੱਲਿਆ ਮੈਂ ਡਾਕਟਰ ਕੋਲ, ਜਿਹੜਾ ਗੋਡਿਆਂ ਦੇ ਪਾਉਣ ਵਾਲੀ ਪੱਟੀਆਂ ਨਹੀਂ ਤੇਰੇ ਵਾਸਤੇ ਲੈਵਾਂ ਦੋ।
ਇਹਦੇ ਉੱਤੇ ਪਾਉਣ ਨੂੰ
ਆਹੋ, ਨਿੱਘੇ ਰਹਿਣਗੇ ਗੋਡੇ ਤੇਰੇ।
ਚੱਲ ਵੇਖ ਲਈ, ਪਾਉਣ ਲਿਆਉਣੀ ਉਹ ਲੈ ਆਵੀਂ।
ਉਹਨਾਂ ਦੇ ਚਾਚਾ ਜੀ ਥੋੜੀ ਜਿਹੀ ਹਿੰਮਤ ਕਰ ਲੈਣਾ, ਰੁਪਈਆ ਮੈਨੂੰ ਦਸ ਹਜ਼ਾਰ ਦਾ ਵੀ, ਤੇ ਤੈਨੂੰ ਮੈਂ ਬਿਸਤਰਾ ਹੀ ਨਿੱਘਾ ਕਰਕੇ ਲਿਆਣਾ ਇੱਕ, ਉਹ ਬਿਜਲੀ ਨਾਲ ਚੱਲਦਾ ਹੀ ਉਹ, ਤੇ ਨਿੱਘਾ ਰਹਿੰਦਾ, ਨਾ ਕੋਈ ਰਜਾਈ ਲੈਣ ਦੀ ਲੋੜ, ਰਜਾਈ ਵੀ ਨਾਲ ਹੀ ਆਉਂਦੀ ਉਹਦੇ, ਤੱਤੀ ਰਹਿੰਦੀ ਵਿੱਚ ਪੱਕਾ।
ਹੂੰ ਜੇ ਮੈਂ ਉਹ ਬਿਸਤਰੇ 'ਚ ਵੜ ਗਿਆ ਨਾ, ਮੈਂ ਤੇ ਫਿਰ ਦਸ ਦਿਨ ਹੀ ਕੱਢਣੇ ਆ।
ਹਾਂ, ਉਹ ਨਹੀਂ ਆ ਲੱਕ ਲੁੱਕ ਪੀੜ ਸਾਰੀ ਹਟ ਜਾਣੀ ਤੇਰੀ ਵੇਖ ਲਈ।
ਉਹ ਨਾ ਉਹ ਭਰਾਵਾ, ਮੈਂ ਤੇ ਬਾਹਰ ਤੁਰੇ ਫਿਰੂੰਗਾ, ਮੈਂ ਤੇ ਜਿੰਨਾ ਚਿਰ ਬਾਹਰ ਪੈਲੀ ਵੱਲ ਨਹੀਂ ਜਾਂਦਾ ਮੈਨੂੰ ਤੇ ਸਿਦਕ ਜਿਹਾ ਨਹੀਂ ਆਉਂਦਾ।
ਹਾਂ, ਤੇ ਉਹ ਰਾਤ ਸੌਣ ਵਾਸਤੇ ਆ, ਦਿਨੇ ਥੋੜੀ ਆ ਉਹ।
ਉਹ ਨਾ ਉਹ ਭਰਾਵਾ, ਨਾ ਨਾ ਇਹ ਕੰਮ ਨਹੀਂ ਕਰਨਾ ਆਪਾਂ।
ਹਾਂ, ਪੈਸੇ ਨਹੀਂ ਖਰਚਣੇ, ਮੁੱਕ ਦੀ ਗੱਲ ਕੀ ਕੇ ਡਾਕਟਰ ਨੂੰ ਭਾਵੇਂ ਜਿੰਨੇ ਮਰਜ਼ੀ ਦੇ ਦਈਏ।
ਉਹ ਕੋਈ ਨਹੀਂ ਖਰਚ ਲੈਂਦੇ। ਹੁਣ ਬਲਜੀਤ ਅੰਦਰ ਵਾ,
ਆਹੋ, ਅੰਦਰੇ ਜਾ ਖਾ ਲਾ ਤੂੰ ਵੀ ਅੰਦਰੇ ਬਹਿ ਕੇ।
ਮੈਂ ਖਾ ਲੈਣਾ ਤੇ ਉਹਨੂੰ ਘਲਾ ਲੈ ਕੇ ਤੇ ਜਾ ਜਾ ਡਾਕਟਰ ਵੱਲ ਫੋਨ ਕਰ ਉਹਨੂੰ।
ਨਿਆਣੇ ਇੱਥੇ ਘਲਾ ਦੇ, ਤੇਰਾ ਅੱਖਾਂ ਛੇਤੀ ਮੰਨਾ ਫੁੱਫੜ ਵਾਂਗੂ ਉਹਦਾ। ਮੈਂ ਤੇ ਆਖਾ ਫੇਰ ਮੇਰੀ ਗੱਲ ਦਾ ਵਲ ਪਾ ਲੈਂਦੀ ਆ ਭੂਆ ਭਤੀ।
ਨਹੀਂ ਨਹੀਂ, ਇਹ ਨਾ ਹੋਵੇ ਮੇਰੇ ਨਾਲ ਹੀ ਲੜ ਪੈਣਾ।
ਨਹੀਂ ਲੜਦੀ, ਏਦਾਂ ਕਰ ਪਲੇਟ ਵੀ ਲੈ ਜਾ ਚਾਚਾ ਅੰਦਰੇ।
ਲਿਆ।
ਆਹੋ।
ਵੇਖਾਂ ਕੀ ਹਾਲ ਆ ਮੁੰਡੇ ਦਾ, ਮੁੰਡੇ ਵੱਲ ਵੀ ਕਿਤੇ ਧਿਆਨ ਨਹੀਂ ਕੀਤਾ ਗਿਆ ਹੈਗਾ। ਪੁੱਤ ਆ ਕੇ ਥੱਲੇ ਸੁੱਟਿਆ ਤੂੰ ਹੈਂ? ਐਨੂੰ ਹੋ ਕੀ ਖੋਲਣਾ ਵਾ? ਲਿਆ ਮੈਂ ਖੋਲ ਕੇ ਦੇਵਾਂ ਆਪਣੇ ਪੁੱਤ। ਮੇਰੇ ਸੋਹਣਾ ਪੁੱਤ, ਆਹ ਖੋਲਣਾ ਵਾ? ਇਹ ਕੀ ਆ ਇਹ? ਹੈਂ, ਆਹ ਖਾਣਾ ਵਾ?
ਰੋਟੀ ਨਹੀਂ ਖਾਣੀ? ਇਹ ਚੀਜ਼ ਸਵਾਦ ਲੱਗਦੀ ਤੈਨੂੰ? ਕਿਤੇ ਮੁੰਡੇ ਦਾ ਵੇਖ ਕੀ ਹਾਲ ਬਣਿਆ ਵਾ। ਆ ਆਹ ਹੀ ਖਾਣਾ? ਆ ਲੈ। ਕੀ ਕਿਵਾਂ ਸਵਾਵਾਂ ਬਣੀਆਂ ਹੁਣ ਖਾਣ ਨੂੰ ਕਿਤੇ ਵੰਨ ਸਵੰਨੀਆਂ। ਤੇ ਆਹ ਮੈਗੀ ਕਦੋਂ ਖਾਣੀ ਆ? ਹੁਣੇ ਖਾਣੀ ਕਿ ਠਹਿਰ ਕੇ? ਠਹਿਰ ਕੇ? ਅੱਛਾ। ਤੇ ਕਾ ਵੀ ਰੱਖਿਆ ਤੂੰ? ਜਰਾਬਾਂ ਲਾਤੀਆਂ? ਵੇਖ ਜਰਾਬਾਂ ਦਾ ਹਾਲ, ਕਿੰਨੀਆਂ ਗੰਦੀਆਂ ਕਰਕੇ ਰੱਖੀਆਂ ਵਾ। ਆ ਮਨਪ੍ਰੀਤ ਵੀ ਨਾ ਮੁੰਡੇ ਵੱਲ ਤਾਂ ਧਿਆਨ ਦਿੰਦੀ ਨਹੀਂ ਨਾ ਕਿਤੇ ਵੀ ਮੈਂ ਵੇਖਾਂ ਕੀ ਕਰਨ ਡਿਆ ਤੇ ਕੀ ਨਹੀਂ ਕਰਨ ਡਿਆ। ਕੀ ਵੇਖਣ ਡਿਆ ਫੋਨ ਤੇ? ਹੂੰ, ਮੈਨੂੰ ਵੀ ਵਿਖਾ ਹਾਂ। ਲਿਆ ਇਹਨੂੰ ਕਰ, ਮੈਨੂੰ ਵਿਖਾ ਕੀ ਆ। ਆਹ ਖਾ ਲਾ ਪਹਿਲਾਂ, ਤੇਰੇ ਲੀੜੇ ਲਿਬੜ ਜਾਣੇ ਈ। ਆ ਲੈ, ਆ ਲੈ, ਆ ਲੈ ਮੇਰਾ ਪੁੱਤ, ਆ ਪਹਿਲਾਂ ਖਾ ਲਾ। ਕੀ ਆ ਇਹ ਖਾਣ ਵਾਲਾ? ਹੈਂ ਹੈਂ ਹਾਏ ਹਾਏ, ਇਹ ਪਤਾ ਨੀ ਕੀ ਆ ਖਾਣ ਵਾਲਾ। ਆ ਨਵਾਂ ਹੀ ਕੁਛ ਬਣ ਗਿਆ ਜਾਪਦਾ ਮੈਨੂੰ, ਮੈਂ ਤੇ ਵੇਖਿਆ ਨੀ ਕਦੀ। ਇਹ ਖੱਟਾ ਵਾ ਕਿ ਮਿੱਠਾ ਵਾ? ਮਿੱਠਾ ਵਾ? ਆਹ ਭਲਾ ਮੈਨੂੰ ਮਾੜਾ ਜਿਹਾ ਦੇ, ਕਿੱਦਾਂ ਦਾ ਵਾ ਇਹ? ਕਿੱਦਾਂ ਦਾ ਸਵਾਦ ਵਾ ਇਹਦਾ। ਇੱਥੇ ਰੱਖ ਕੇ ਖਾ, ਲੀੜੇ ਨਾ ਲਬੇੜ ਲਈ। ਦੁੱਧ ਪੀਤਾ ਕਿ ਲਿਆਵਾਂ ਅੰਦਰੋਂ? ਪੀਣਾ ਵਾ? ਆ ਲਾ ਲਾ ਟੋਪੀ, ਠੰਡ ਗਰਮੀ ਤੇ ਨਹੀਂ ਲੱਗਦੀ? ਹੈਂ, ਰਹਿਣ ਨਾ।
ਹਾਏ ਰੱਬਾ ਵੇ।
ਮੈਨੂੰ ਰੋਟੀ ਖਾਂਦੇ ਨੂੰ ਛੱਡ ਆਈ ਤੂੰ ਉੱਥੇ।
ਤੇ ਹੋਰ ਮੈਂ ਮੂੰਹ 'ਚ ਬੁਰਕੀਆਂ ਪਾਉਣੀਆਂ ਸੀ ਤੁਹਾਡੇ?
ਲੈ ਨਹੀਂ, ਬੁਰਕੀਆਂ ਨਹੀਂ ਪਾਉਣੀਆਂ, ਮੈਂ ਰੱਖਿਆ ਖਰੇ ਉੱਥੇ ਡਈ ਜੇ ਰਸੋਈ 'ਚ, ਤੇ ਮੈਂ ਉਹ ਅੰਦਰ ਰੋਟੀ ਖਾਣ ਡਿਆ ਸੀ ਤੇ ਉਹ ਬਲਜੀਤ ਉਹ ਬਲਜੀਤ ਉਹ ਆਖੀ ਜਾਂਦੀ ਪਤਾ ਨਹੀਂ ਮੇਰਾ ਬੀਪੀ ਘਟਿਆ ਜਾਂ ਕੀ ਹੋਇਆ, ਤੇ ਮੈਂ ਉਹਦੀ ਗੱਲ ਸੁਣ ਡਿਆ ਪਿਆ ਤਾਂ ਰੋਟੀ ਖਾਣ ਡਿਆ ਪਿਆ, ਤੂੰ ਰਸੋਈ 'ਚੋਂ ਇਹਨੂੰ ਆ ਗਈ।
ਰਸੋਈ ਮੈਂ ਰਸੋਈ 'ਚ ਕਿਤੇ ਅੱਜ ਦੀ ਵੜੀ ਸੀ, ਕਿਤੇ ਆਲੂ ਉਬਲਣੇ ਰੱਖੇ, ਆਲੂਆਂ ਵਾਲੀ ਰੋਟੀ ਨੂੰ ਪਤਾ ਕਿੰਨਾ ਚਿਰ ਲੱਗਦਾ ਵਾ।
ਹੂੰ
ਮੈਂ ਤਾਂ ਕਿਤੇ ਉੱਥੇ ਖਲੋਤੀ ਆਕੜ ਗਈ, ਲੱਕ ਤੇ ਮੇਰਾ ਓਦਾਂ ਦੁਖਣ ਡਿਆ ਸੀ ਕਿਤੇ, ਤੇ ਪੰਗਾ ਪਾ ਲਿਆ ਆਲੂਆਂ ਵਾਲੀਆਂ ਰੋਟੀਆਂ ਦਾ।
ਦਵਿੰਦਰ, ਤੂੰ ਵੀ ਗਲਤ ਕੀਤਾ ਨਾ, ਲਾਗੇ ਕੁਰਸੀ ਰੱਖ ਲੈਣੀ ਸੀ,
ਹਾਏ ਹਾਏ, ਇੰਨੇ ਕੰਮ ਦੇ ਏਦਾਂ ਨੀ ਨਾ ਕੁਰਸੀਆਂ ਤੇ ਬਹਿ ਕੇ ਰੋਟੀਆਂ ਪੱਕਦੀਆਂ, ਉੱਥੇ ਵੇਖਿਓ ਭਲਾ।
ਕੁਰਸੀ ਤੇ ਬਹਿ ਜਾਈਦਾ ਵਾ ਮੁੜ ਕੇ। ਪਕਾਉਣ ਦੀ ਮੈਂ ਗੱਲ ਨਹੀਂ ਕੀਤੀ, ਮੈਂ ਤੈਨੂੰ ਇਹ ਗੱਲ ਆਖੀ ਵੀ ਜਿਹੜਾ ਕੋਈ ਕੰਮ ਕਰਨਾ ਸੀ ਕਰਕੇ ਤੇ ਦੋ ਮਿੰਟ ਫਿਰ ਬੰਦਾ ਕੁਰਸੀ ਤੇ ਬਹਿ ਜਾਂਦਾ, ਲਾਗੇ ਰੱਖ ਲੈਣੀ ਸੀ।
ਅੱਛਾ ਵੀ ਵੀ ਸਾਹ ਲੈ ਲੈਣਾ ਸੀਗਾ ਤੇ ਪਰ ਕੰਮ ਦਾ ਕੋਈ ਫਾਇਦਾ ਥੋੜੀ ਹੋਇਆ ਵਾ।
ਹਾਂ, ਕਿਉਂ?
ਕੰਮ ਦਾ ਰਘਬੀਰ ਆਇਆ, ਚਾਚੀ ਆਹ ਕੀ ਲਾਉਣ ਡਈ ਆ, ਸਾੜ ਕੇ ਲਾਉਣ ਡਈ ਆ, ਚੰਗੀਆਂ ਨੀ ਲਾਉਣ ਡਈ। ਉਹਨਾਂ ਨੇ ਇੰਨਾ ਨੀ ਸ਼ੁਕਰ ਕੀਤਾ
ਉਹ ਕਹਿੰਦਾ ਫਿਰ ਆਪੇ ਲਾ ਲਾ ਜਾ ਕੇ।
ਵੀ ਸਾਡੀ ਜਨਾਨੀ ਬਿਮਾਰ ਵਾ, ਚਾਚੀ ਬਿਮਾਰ ਵਾ, ਚੱਲ ਜੇ ਲਾਉਣ ਡਈ ਤੇ ਉਹ ਵੀ ਆਲੂਆਂ ਵਾਲੀਆਂ ਏਡੀਆਂ ਸੋਹਣੀਆਂ।
ਹਾਂ,
ਤੇ ਆਂਦਾ ਅਸੀਂ ਆਪੇ ਲਾ ਲੈਨੇ, ਤੂੰ ਅਸੀਂ ਜੇ ਨਹੀਂ ਲਾ ਰਿਆ ਤਾਂ ਕਿਉਂ ਲਾਈਆਂ? ਮਗਰੋਂ ਥੋੜੀ ਹਾਂ ਗੱਲ ਕਰਤੀ ਤੇ ਚਾਰ ਪੰਜ ਆਲੂਆਂ ਵਾਲੀਆਂ ਖਾ ਵੀ ਗਿਆ। ਤੇ ਜੇ ਬਲਜੀਤ ਆਈ ਉੱਠ ਕੇ ਤਾਂ ਆਂਦੀ ਤੁਸੀਂ ਕੀ ਰਸੋਈ ਚੁੱਕਣੇ ਲਈ? ਮੈਂ ਨੀ ਅੱਜ ਕੱਲ ਕੰਮ ਨੂੰ ਕੰਮ ਹੀ ਨੀ ਕੋਈ ਸਮਝਦਾ।
ਨਹੀਂ
ਮਰ ਭਰ ਕੇ ਮੈਂ ਕਿਤੇ ਸੱਚੀ ਮਹਾਂ ਰੋਟੀਆਂ ਪਕਾ ਕੇ ਤੇ ਕਿਤੇ ਮੇਰਾ ਲੱਕ ਜਿਹੜਾ ਟੁੱਟ ਚੱਲਿਆ ਵਾ।
ਤੇ ਜਾ ਤਾਈ ਵੱਲ ਭਲਾ।
ਮੈਂ ਪ੍ਰਕਾਸ਼ੋ ਵੱਲ ਚੱਲਨੀ ਆ ਭੈਣ ਜੀ ਵੱਲ, ਉਹਦੇ ਵੱਲ ਜਾਣਾ ਵਾ, ਤਾਈ ਵੱਲ ਨਹੀਂ ਜਾਣਾ।
ਹਾਂ
ਤਾਈ ਵਿਚਾਰੀ ਮਾੜਾ ਸਰੀਰ, ਉਹਦੇ ਕੋਲ ਪ੍ਰਕਾਸ਼ੋ ਕੋਲ ਨਾ ਲੱਕ ਮਿਲਾ ਕੇ ਆਉਣੀ ਆ।
ਜਾ ਮਲਾਇਆ ਫਿਰ ਜਾ। ਮੈਂ ਜ- ਜਾਵਾਂ ਨਾਲ ਮੋਟਰਸਾਈਕਲ ਤੇ ਛੱਡ ਆਵਾਂ?
ਆਹੋ ਨਹੀਂ ਨਹੀਂ, ਆਹ ਤੇ ਘਰ ਹਾਵੇ, ਮੈਂ ਆਪੇ ਚੱਲ ਜਾਣਾ ਹੌਲੀ ਹੌਲੀ ਸਾਹ ਲੈ ਕੇ।
ਮੈਂ ਕਿਹਾ ਮੋਟਰਸਾਈਕਲ ਤੇ ਲੈ ਜਾਂਦਾ ਨਾਲ, ਨਹੀਂ ਤੇ ਆਖੇ ਤੇ ਮੈਂ ਛੱਡ ਆਉਣਾ ਵਾਂ ਤੈਨੂੰ, ਛੱਡ ਕੇ ਤੇ ਮੈਂ ਫੇਰ ਆ ਜਾਂਦਾ ਮੁੜ ਕੇ, ਜਦੋਂ ਮਿਲ ਲੂਗੀ ਮੈਨੂੰ ਦੱਸਦੀ, ਉਦੋਂ ਮੈਂ ਲੈ ਜੂਆਂ ਲੈ ਆਊਂ ਆਣ ਕੇ।
ਚੱਲ ਚੰਗਾ। ਤੇ ਪਰ ਨਾ ਹਾਏ ਮੈਨੂੰ ਤੇ ਗੁੱਸਾ ਹੀ ਬੜਾ ਚੜ੍ਹਨ ਡਿਆ ਵਾ ਤੇ ਵੀ ਕੀ ਨਾਲੇ ਕਿਸੇ ਦਾ ਕੰਮ ਕਰੋ ਤੇ ਨਾਲੇ ਮਗਰੋਂ ਥੋੜੀ ਗੱਲਾਂ ਸੁਣੋ
ਚੱਲ ਕੋਈ ਨਹੀਂ, ਗੁੱਸਾ ਨਹੀਂ ਕਰੀਦਾ ਹੁੰਦਾ, ਕੋਈ ਗੱਲ ਨਹੀਂ ਗੀ, ਇਹਨਾਂ ਦਾ ਸੁਭਾਅ ਹੀ ਇਦਾਂ ਦਾ ਵਾ, ਇਹ ਉਦਾਂ ਦਾ ਹੀ ਨਾਲ ਰਘਬੀਰ ਦਾ ਹੋ ਗਿਆ।
ਸਭ। ਤੇ ਇਹ ਤੇ ਫਿਰ ਉਹ ਗੱਲ ਹੋ ਗਈ ਨਾ, ਬੱਕਰੇ ਦੀ ਜਾਨ ਗਈ ਤੇ ਖਾਣ ਵਾਲੇ ਨੂੰ ਸਵਾਦ ਨਾ ਆਇਆ, ਉਹ ਗੱਲ ਵਾ।
ਉਹ ਚੱਲ ਅੱਛਾ ਕੋਈ ਨਹੀਂ, ਚਾਰ ਪੰਜ ਤੇ ਖਾ ਗਿਆ ਨਾ, ਆ ਚਲੀਏ ਫਿਰ ਤੈਨੂੰ ਮੈਂ ਲੈ ਕੇ ਜਾਵਾਂ। ਚੱਲ
ਮੇਰਾ ਤਾਂ ਬਹੁਤ ਅਜੇ ਲੱਕ ਪੀੜ ਕਰਨੇ, ਮੇਰਾ ਤਾਂ ਅਜੇ ਉੱਠਣ ਨੂੰ ਜੀ ਨਹੀਂ ਕਰਨ ਡਿਆ ਕਿਸੇ ਪਾਸੇ।
ਇਦਾਂ ਕਰ ਜਾਂ ਫਿਰ ਦੋ ਮਿੰਟ ਲੰਮੀ ਪੈ ਜਾ।
ਆਹ ਮੈਂ ਰੈਸਟ ਕਰਦੀ ਆ ਤੇ ਫੇਰ ਕੋਈ ਨਹੀਂ ਚੱਲ ਜਾਂਦੀ ਆ। ਤੇ ਪਰ ਉਹਨੂੰ ਵੀ ਦਵਾਈ ਦਵਾਉਣ ਚੱਲਿਆ ਪਰ ਕਬੀਰ।
ਇਹਨੂੰ ਬਲਜੀਤ ਨੂੰ ਮੈਂ ਤੈਨੂੰ ਆਖਣ ਡਿਆ ਸੀ, ਮੈਂ ਕਿਹਾ ਵੀ ਗਾਂਹ ਲੈ ਜਾਗਾ ਕਿ ਮੁੜ ਕੇ ਜਦੋਂ ਜ਼ਿਆਦੀ ਹੋ ਗਈ ਫਿਰ ਚੁੱਕੀ ਫਿਰਨਾ, ਹੁਣੇ ਲੈ ਜਾ।
ਆਹੋ
ਉਹਨੂੰ ਉਹਨੂੰ ਕਹਿਣਾ ਸੀ ਮ- ਮ- ਬਲਜੀਤ ਨੂੰ ਵੀ ਤੂੰ ਨਾ ਖਾਵੀਂ ਪਰੌਂਠੇ।
ਬਹੁਤ ਔਖਾ। ਜੇ ਤੇ ਬਲਜੀਤ ਨਾ ਛੇਤੀ ਉੱਠੀ, ਮੇਰਾ ਤੇ ਆਪਣਾ ਲੱਕ ਦੁਖਦਾ, ਮੈਂ ਤਾਂ ਉਹਨੂੰ ਕਹਿਣਾ ਆਪਣੀ ਮਾਂ ਨੂੰ ਸੱਦ ਲਾ ਭੈਣਾ, ਫਿਰ ਨਾਲੇ ਫਿਰ ਸਾਡੀਆਂ ਪਕਾਊਗੀ ਨਾਲ ਤੇਰੀਆਂ ਪਕਾਊਗੀ, ਹੋਰ ਕੀ ਕਰਨਾ ਫਿਰ। ਤੇ ਜਾਂ ਮਨਪ੍ਰੀਤ ਨੂੰ ਸੱਦ ਲਾ, ਇੱਕ ਜਾਣੀ ਫਿਰ ਆਪੇ ਆਊਗੀ। ਜੇ ਠੀਕ ਹੋ ਜਾਊਗੀ ਤੇ ਫਿਰ ਚੰਗਾ, ਫਿਰ ਆਪਣੀਆਂ ਆਪਣੀਆਂ।
ਉਹਨਾਂ ਦਾ- ਮਨਪ੍ਰੀਤ ਨੂੰ ਭਾਵੇਂ ਚਲੋ ਕੋਈ ਨਹੀਂ ਰਹਿਣ ਉਹ ਉੱਥੇ, ਤੇ ਮਾਂ ਆਪਣੀ ਨੂੰ ਸੱਦ ਲਿਓ ਚੰਗਾ ਸਗੋਂ।
ਤੇ ਜੇ ਠੀਕ ਹੋ ਜੂ ਫਿਰ ਚੰਗਾ, ਤੇ ਜੇ ਲੰਮਾ ਲੇਖਾ ਪਾਉਣਾ ਹੋਊਗਾ ਤੇ ਫਿਰ ਇੱਥੋਂ ਨਹੀਂ ਰੋਜ਼ ਦਿਹਾੜੀ ਪੱਕਣੀਆਂ ਰੋਟੀਆਂ ਬਾਬਾ।
ਚੱਲ ਕੋਈ ਨਹੀਂ, ਕਹਿ ਦਿੰਦੇ ਉਹਨੂੰ, ਕਹਿ ਦਿੰਦੇ ਉਹਨੂੰ, ਕਹਿੰਦੇ ਮੰਮੀ ਆਪਣੀ ਨੂੰ ਸੱਦ ਲਾ, ਫਿਰ ਭਰਜਾਈ ਨੂੰ ਸੱਦ ਲੂਗੀ ਆਪੇ ਫਿਰ।
ਆਹੋ ਮੈਂ ਤਾਂ ਆਪ ਦਵਾਈ ਦਵਾਈ ਲੈ ਕੇ ਆ ਮਿਲਾ ਕੇ ਆਣ ਕੇ ਲੰਮੀ ਪੈਣਾ ਵਾ।
ਲੰਮੀ ਮੁੜ ਕੇ ਭਾਵੇਂ ਮੈਂ ਤੇ ਆਨਾ ਚੱਲ ਆ ਚਲੀ, ਮੈਂ ਤੈਨੂੰ ਇੱਕ ਵਾਰ ਉਹਦੇ ਛੱਡ ਹੀ ਆਉਂਦਾ, ਕਦੇ ਲੰਮੀ ਪੈ ਕੇ ਮੁੜ ਕੇ ਨਾ ਤੂੰ ਉੱਠਣਾ ਨਾ ਹੋਰ। ਆ ਜਾ ਮੈਂ ਮੋਟਰਸਾਈਕਲ ਤੇ ਛੱਡ ਆਉਂਦਾ ਤੈਨੂੰ।
ਚੱਲ ਉੱਤਰ। ਆ ਗਿਆ ਵਾ ਡਾਕਟਰ ਵੀ ਹੁਣ ਤੇ ਮੋਟਰਸਾਈਕਲ ਲੱਗਾ ਡਾਕਟਰ ਦਾ। ਡਾਕਟਰ ਸਾਹਿਬ।
ਮਹਾਰਾਜ ਜੀ ਕਿਆ ਬਾਤ ਆ, ਦੁਕਾਨ ਸਾਡੀ ਤੇ ਮਹਾਰਾਜਾ ਆਏ ਜੀ, ਇੱਧਰ ਹੀ ਮਹਾਰਾਜਾ, ਇੱਧਰ ਹੀ ਮਹਾਰਾਜ।
ਉਹ ਭਰਾਵਾ ਕੀ ਹੋ ਗਿਆ ਤੈਨੂੰ? ਤੇਰੀ ਮਖੌਲ ਕਰਨ ਦੀ ਆਦਤ ਨਹੀਂ ਆਂਦੀ।
ਨਹੀਂ ਨਹੀਂ ਮਖੌਲ ਕਰਨੀ, ਵੈਸੇ ਖੁਸ਼ੀ ਵਾਲਾ ਟਾਈਮ ਨਾ, ਇਸ ਕਰਕੇ ਮੈਂ ਕਿਹਾ ਭਾਜੀ ਆਏ ਅੱਜ ਮਹਾਰਾਜਾ ਜੀ।
ਲੈ
ਹੈਂ
ਹਾਂਜੀ ਚਲੋ ਕੋਈ ਗੱਲ ਨਹੀਂ, ਦੱਸੋ ਤੁਸੀਂ ਕੀ ਗੱਲਬਾਤ ਹੋਈ।
ਉਹ ਭਰਾਵਾ ਟਿਚਰਾਂ ਬਾਅਦ ਚ ਕਰਨੀ ਆ, ਨਾਲ ਦੀ ਬੀਬੀ ਜਾ ਕਰ ਪੀਣਾ
ਹਾਂਜੀ ਬੈਠੋ,
ਬੈਠ। ਆਏ।
ਆਹ ਕੀ ਮਤਲਬ ਹੋਇਆ ਭਲਾ?
ਪਤਾ ਨਹੀਂ ਮੈਨੂੰ ਤੇ ਆਪ ਨੂੰ ਸਮਝ ਲੱਗੀ ਇਹਦੀ ਕੀ ਆਖੀ ਜਾਂਦਾ ਏ।
ਚਲੋ
ਇੱਥੇ ਬਹਿ ਜਾ।
ਪਰਲੀ ਸਾਈਡ ਹੋ।
ਡਾਕਟਰ ਸਾਹਿਬ, ਮੈਨੂੰ ਇੱਕ ਗੱਲ ਦੀ ਸਮਝ ਨਹੀਂ ਆਈ।
ਹਾਂਜੀ,
ਜਦੋਂ ਅਸੀਂ ਆਏ ਆ ਤੁਸੀਂ ਸਾਨੂੰ ਮਹਾਰਾਜੇ ਮਹਾਰਾਜੇ ਕਹਿਣ ਡਏ ਸੀ, ਇਹ ਕੀ ਗੱਲ ਹੋਈ ਭਲਾ? ਅੱਗੇ ਤਾਂ ਕਦੀ ਤੁਸੀਂ ਸਾਨੂੰ ਏਦਾਂ ਬੋਲੇ ਨਹੀਂ ਆ। ਡਾਕਟਰ ਸਾਹਿਬ, ਮੇਰੀ ਗੱਲ ਦਾ ਜਵਾਬ ਨਹੀਂ ਦਿੱਤਾ।
ਇੱਕ ਮਿੰਟ, ਮੈਨੂੰ ਬੀਪੀ ਚੈੱਕ ਕਰ ਲੈਣ ਦਿਓ, ਮੈਂ ਦਿੰਦਾ ਜਵਾਬ ਤੁਹਾਡਾ।
ਕਿੰਨਾ ਵਾ?
ਬੀਪੀ ਲੋ ਆ ਰਿਹਾ ਤੁਹਾਡਾ।
ਹੈ, ਇਹ ਕਿੱਦਾਂ ਲੋ ਹੋ ਗਿਆ?
ਲੋ ਕਰਨਾ ਆ ਗਿਆ ਡਾਕਟਰ।
ਚਲੋ ਇਹ ਤੁਹਾਨੂੰ ਬਾਅਦ ਨਹੀਂ, ਬੀਪੀ ਇੰਨਾ ਹੀ ਆ।
ਦੁਬਾਰਾ ਚੈੱਕ ਕਰੋ।
ਨਾਲ ਤੁਹਾਨੂੰ ਵਧਾਈਆਂ ਹੋਵੇ, ਤੁਹਾਡੇ ਸਾਹਿਬ ਮਹਾਰਾਜਾ ਬਣ ਗਏ।
ਕੀ ਡਾਕਟਰ ਬੁਝਾਰਤਾਂ ਭਾਈ ਨਾ, ਗੱਲ ਕਲੀਅਰ ਦੱਸ, ਗੱਲ ਕੀ ਆ?
ਕਲੀਅਰ ਤੁਸੀਂ, ਮੈਂ ਇਹਨਾਂ ਦੀ ਵੀਡੀਓ ਦੇਖੀ, ਵਾਇਰਲ ਹੋਈ ਇੱਕ ਇੰਸਟਾਗ੍ਰਾਮ ਤੇ, ਬਹੁਤ ਵਧੀਆ।
ਹੈ,
ਹੈਂ?
ਇਹ ਉੱਥੇ ਦੇ ਮਹਾਰਾਜਾ ਬਣੇ ਹੋਏ, ਮੈਂ ਐਸੇ ਕਰਕੇ ਵਧਾਈ ਦੇਣ ਡਿਆ ਤੁਹਾਨੂੰ।
ਇੰਸਟਾਗ੍ਰਾਮ ਤੇ ਸਾਡੀ ਵੀਡੀਓ ਕਿੰਨੇ ਪਾਤੀ?
ਉਹ ਡਾਕਟਰ ਨੂੰ ਭੁਲੇਖਾ ਲੱਗਾ ਹੋਣਾ
ਮ- ਨਹੀਂ ਨਹੀਂ ਭਾਈ ਜੀ, ਝੂਠ ਬੋਲਦੇ।
ਨਾਲੇ ਆਪਾਂ ਬਣਾਈ ਨਹੀਂ।
ਮੈਂ ਤਾਂ ਲਿਆ, ਮੈਂ ਦਿਖਾਣਾ, ਇੱਕ ਮਿੰਟ ਫੋਨ ਦਿਓ ਮੇਰਾ।
ਮੈਂ ਤਾਂ ਵੀਡੀਓ ਬਣਾਈ ਕੋਈ ਨਹੀਂ ਆਪਣੀ।
ਡਾਕਟਰ ਸਾਹਿਬ, ਤੁਹਾਡਾ ਦਿਮਾਗ ਜ਼ਿਆਦਾ ਖਰਾਬ ਹੋ ਗਿਆ, ਤੁਹਾਨੂੰ ਦਵਾਈ ਲੈਣ ਦੀ ਲੋੜ ਆ।
ਉਹ ਡਾਕਟਰ ਸਾਹਿਬ ਜੀ ਖਰਾਬ ਹੋਇਆ ਜਾਂ ਫਿਰ ਇਹਨਾਂ ਦਾ ਹੋਇਆ।
ਦਿਖਾਓ ਕਿੱਥੇ ਆ,
ਮਹਾਰਾਜ ਜੀ, ਤੁਹਾਡੀ ਵੀਡੀਓ ਦਿਖਾ ਲੈਂਦੇ ਆ ਮਹਾਰਾਜ।
ਨਾ ਆਪਾਂ ਕਿਤੇ ਕਦੀ ਐਕਟਿੰਗ ਕੀਤੀ, ਨਾ ਆਪਾਂ ਕਿਤੇ ਥੀਏਟਰ 'ਚ ਗਏ, ਤੇ ਸਾਨੂੰ
ਦਿਖਾਓ। ਹਾਂ,
ਦੇਖੋ ਦੇਖੋ,
ਮਹਾਰਾਜ ਕਿੰਨੇ ਬਣਾਤਾ?
ਐਵੇਂ ਸੁੱਤਾ ਹੀ ਆਪਦਾ ਡਾਕਟਰ ਵੀ।
ਆਹ ਦੇਖੋ।
ਹਾਏ, ਆ ਵੇਖੋ।
ਮਹਾਰਾਜ ਜੀ, ਸਤਿ ਸ਼੍ਰੀ ਅਕਾਲ।
ਹੈਂ, ਆਹ ਕਿੰਨੇ ਚੜਾਤੀ ਵੀਡੀਓ ਸਾਡੀ?
ਮਹਾਰਾਜ ਜੀ, ਮੈਂ ਮੈਂ ਇਸ ਵਾਰ ਨਾ ਮੈਂ ਮੰਤਰੀ ਤੁਹਾਡਾ ਬਣਨਾ ਜੀ।
ਹਾਏ,
ਉਹ
ਕਿੰਨਾ ਕਿੰਨਾ ਜਲੂਸ ਕੱਢਦਾ। ਇਹ ਆਈਡੀ ਕਿਹਦੀ ਆ?
ਮਨਪ੍ਰੀਤ ਵਾ ਲਿਖਿਆ ਉੱਤੇ। ਲੈ
ਵੇਖਿਆ ਕਿੰਨੀ ਚੰਗੀ ਬਣਦੀ, ਸਿਪਲੀ ਬਣਦੀ ਸੀ, ਕਿੰਨਾ ਜਲੂਸ ਕੱਢ ਕੇ ਰਾਤਾ। ਜੇ ਇਹਨਾਂ ਨੇ ਵੇਖੀ ਹੋਊ ਤੇ ਹੋਰ ਵੀ ਬੜਿਆਂ ਨੇ ਵੇਖੀ ਹੋਣੀ ਆ।
ਦੇ ਦਿਓ ਮੇਰਾ ਫੋਨ।
ਪੰਦਰਾਂ ਹਜ਼ਾਰ ਲੋਕਾਂ ਵੇਖ ਲਈ ਆ।
ਹਾਏ ਮੈਂ ਮਰ ਜਾ, ਵੇ ਕੀ ਸਦਾ ਕੁੱਟਣ ਦੇ ਤੁਸੀਂ।
ਕੋਈ ਨਹੀਂ, ਲਾਉਣਾ ਤੇਰੀ ਮਾਂ ਨੂੰ ਫੋਨ ਜਾ ਕੇ ਹੁਣ ਯਾਰ ਚੰਗੀ ਸਾਡੀ ਸੋਹਣੀ ਸੇਵਾ ਕੀਤੀ ਤਾਂ ਚੰਗਾ ਜਲੂਸ ਕੱਢਿਆ ਸਾਡਾ। ਹੁਣ
ਪਹਿਲਾਂ ਤੁਹਾਨੂੰ ਨਹੀਂ ਪਤਾ ਲੱਗਦਾ, ਬੰਦਾ ਸੋਚ ਸਮਝ ਕੇ ਤੇ ਚੀਜ਼ ਖਾਂਦਾ ਪੀਂਦਾ ਵਾ।
ਮੈਨੂੰ ਹੁਣ ਸੁਪਨਾ ਆਉਣਾ ਸੀ ਉੱਥੇ ਕਿ ਇਹ ਕੀ ਖਵਾਉਣ ਡਿਆ ਸਾਨੂੰ।
ਮੈਂ ਕਹਿੰਨੀ ਆ ਇਹ ਤੋਂ ਵੱਡੀ ਸ਼ਰਮ ਵਾਲੀ ਗੱਲ ਹੋਰ ਕੀ ਹੋ ਸਕਦੀ? ਉਹ ਜਵਾਈ ਭਾਈ ਆ, ਨਾਲੇ ਵੇਖ ਲੋ ਕਿੱਦਾਂ ਸ਼ਦਾ ਡਏ ਕੁੱਟਣ ਆ ਸਿਆਣਪ।
ਚੱਲ ਚੁੱਪ ਕਰ ਹੁਣ, ਦਵਾਈ ਲਈ ਫਿਰ ਘਰ ਜਾ ਕੇ ਗੱਲ ਕਰਦੇ ਆਂ।
ਤੇ ਜੇ ਨਾ ਦਵਾਈ ਲੈਣ ਆਉਂਦੇ, ਮੇਰਾ ਤੇ ਬੀਪੀ ਇਦਾਂ ਹੀ ਚੜ ਗਿਆ ਵਾ ਬੋਲ ਬੋਲ ਕੇ, ਮੈਨੂੰ ਤਾਂ ਦਵਾਈ ਲੈਣ ਦੀ ਲੋੜ ਹੀ ਨਹੀਂ ਪੈਣੀ ਹੁਣ।
ਹਾਂਜੀ ਭੈਣ ਜੀ, ਦਵਾਈ ਤਾਂ ਤੁਹਾਨੂੰ ਖਾਣੀ ਪੈਣੀ ਹੈ, ਪਰ ਭਾਈ ਦੀ ਜਿਹੜੀ ਵੀਡੀਓ ਪੂਰੀ ਵਾਇਰਲ ਹੋਈ ਪਈ ਆ ਭਾਈ।
ਉਹ ਭਰਾਵਾ, ਗੱਲ ਗੁੱਲ ਬਾਅਦ ਚ ਕਰਾਂਗੇ।
ਹਾਂਜੀ,
ਇਹ ਬੀਪੀ ਵੀ ਕੱਢੇ ਤੇ ਲੱਕ ਵੀ ਬੜੀ ਹੁੰਦੀ ਵੀ ਇਹਦੇ।
ਮੈਡੀਸਨ ਮੈਂ ਦੇ ਦਿੱਤੀ ਆ।
ਠੀਕ।
ਵੈਸੇ ਇੱਕ ਗੱਲ ਹੈਗੀ ਆ।
ਮੇਰੀ ਲੱਕ ਪੀੜ ਆਪੇ ਹਟ ਜੂਗੀ। ਜਿਹੜੀ ਤੁਸੀਂ ਕਰਤੂਤ ਕੀਤੀ ਆ ਨਾ, ਚਲੋ ਹਾਂ ਘਰ, ਤੁਹਾਨੂੰ ਪਹਿਲਾਂ ਮੈਂ ਦੱਸਦੀ ਆ ਤੇ ਨਾਲੇ ਉਹਦੇ ਵੀ ਕੰਨ ਖਿੱਚਦੀ ਆ ਵੀ ਤੂੰ ਕਿਉਂ ਵੀਡੀਓ ਪਾਈ ਆ, ਕਿੰਨਾ ਜਲੂਸ ਕੱਢਿਆ ਵਾ।
ਰੌਲਾ ਘੱਟ ਪੈਂਦਾ ਇਹਦਾ ਬਾਹਰ ਆਣ ਕੇ ਕਰਦੇ ਘਰ ਜਾ ਕੇ ਗੱਲ।
ਹੁਣ ਤੇ ਬਿਲਕੁਲ ਵੀਡੀਓ ਤੁਹਾਡੀ ਟ੍ਰੈਂਡਿੰਗ ਚੱਲਣ ਦੀ ਭਾਈ।
ਕੋਈ ਨੀ, ਹਟਾ ਲਾਂਗੇ ਟ੍ਰੈਂਡਿੰਗ ਚੋਂ। ਕਿੰਨੇ ਪੈਸੇ ਕਿੰਨੇ ਪੈਸੇ?
ਹਾਂਜੀ, ਆਹ ਦਵਾਈ ਰੋਜ਼ ਇੱਕ ਖੁਰਾਕ ਖਾਣੀ ਹੈ। ਬਸ ਪੰਜਾਹ ਰੁਪਏ।
ਬੜਾ ਦੇ ਆਲੂ ਕੀ ਕੋਈ ਖਾਤੇ 'ਚ ਲਿਖ ਲਈ ਤੂੰ।
ਦਵਾਈ ਵੀ ਨਹੀਂ ਖਾਣਗੇ ਹੁਣ? ਠੀਕ ਹੈ ਭਾਈ, ਵੀਡੀਓ ਵੀ ਧਿਆਨ ਨਾਲ ਬਣਾਇਆ ਕਰੋ ਨਾ।
ਉਹ ਚੰਗਾ ਬਾਬਾ। ਆ ਵੇਖਾਂ, ਖਲੀ ਸਾਹਿਬ ਵੀ ਸੁੱਤਾ ਹੀ। ਖਲੀ ਸਾਹਿਬ
ਹਾਂ, ਲੈ ਆ ਦਵਾਈ।
ਇੱਧਰ ਕੋ ਆਹੋ, ਲੈ ਆਇਆ ਵਾਂ।
ਅੱਛਾ, ਕੀ ਕਹਿੰਦਾ ਡਾਕਟਰ?
ਡਾਕਟਰ ਮੈਨੂੰ ਕਹਿੰਦਾ ਤੂੰ ਮਹਾਰਾਜਾ ਵਾਂ ਤੇ ਤੇਰਾ ਨਾ ਖਲੀ ਐਵੇਂ ਨਹੀਂ ਪਾਇਆ, ਅਜੇ ਰੇਲ ਗੱਡੀਆਂ ਚੱਲਦੀਆਂ ਸੀ।
ਹਾਂ ਹਾਂ ਹਾਂ
ਉਹ ਸਾਡੀ ਵੀਡੀਓ ਵਾਇਰਲ ਕੀਤੀ ਇੰਸਟਾਗ੍ਰਾਮ ਤੇ
ਕਿੰਨੇ?
ਮਨਪ੍ਰੀਤ ਨੇ।
ਆ ਤੁਹਾਡੀ ਨੂੰਹ ਨੇ ਬੜਾ ਨੋਹ ਨੋਹ ਕਹਿੰਦੇ ਸੀ ਨਾ, ਉਹਨੇ ਜਲੂਸ ਕੱਢਿਆ ਵਾ। ਤੇ
ਮੈਂ ਕਿਤੇ ਪਰਾਲੀ ਤੇ ਬੈਠਾ ਤੇ ਮੇਰੀ ਉਹ ਵੀ ਵੀਡੀਓ ਬਣਾ ਕੇ ਪਾਤੀ ਆ ਉਹਨੇ।
ਤੇ ਭੂਆ ਕਿੱਥੇ ਆ?
ਓਏ ਉਹ ਤੇ ਉਹ ਗਈ ਆ ਭੈਣ ਪ੍ਰਕਾਸ਼ ਵੱਲ, ਮੈਂ ਬੜਾ ਲੱਕ ਵਿਖਾ ਲੈਣਾ ਸੀ ਉਹਨੇ, ਆਂਦੀ ਪੀੜ ਨਹੀਂ ਹਟਣ ਦੀ, ਤੇ ਮੈਂ ਮੈਂ ਛੱਡ ਕੇ ਆਇਆ ਉਹਨੂੰ।
ਹਾਂ,
ਨਹੀਂ, ਬੜੀਆਂ ਹਮਾਇਤਾਂ ਕਰਦੀ ਆ ਨਾ ਆਪਣੀ ਭਤੀਆਂ ਨੂੰਹ ਦੀਆਂ। ਮੈਂ ਕਿਹਾ ਉਹਦੇ ਵੀ ਕੰਨਾਂ ਥਾਣੀ ਕੱਢਦਾ ਵੀ ਆਹ ਜਲੂਸ ਕੱਢਿਆ ਵਾ। ਕਿਤੇ ਡਾਕਟਰ ਨੇ ਸਾਨੂੰ ਦਵਾਈ ਬਾਅਦ ਚ ਦਿੱਤੀ ਆ, ਪਹਿਲਾਂ ਹੱਸਣ ਡਿਆ ਸੀ ਸਾਡੇ ਤੇ, ਕਹਿੰਦਾ ਮਹਾਰਾਜਾ ਸਾਹਿਬ ਆ ਗਏ ਆ।
ਦੱਸ। ਅੱਛਾ,
ਓਏ ਉਹ ਵੀ ਹੁਣ ਚਾਚੀ ਵੀ ਕੋ ਸੁਣ ਕੇ ਆਊਗੀ, ਉਦਾਂ ਤੇ ਨਹੀਂ ਆਉਂਦੀ। ਪੰਦਰਾਂ ਹਜ਼ਾਰ ਲੋਕਾਂ ਨੇ ਵੇਖ ਲਈ ਵੀਡੀਓ ਸਾਡੀ।
ਉਹਦੇ ਸਾਰੇ ਉਹਦੇ ਸਾਰੇ ਵੀਡੀਓ ਫੈਲ ਗਈ ਹੋਣੀ ਆ।
ਤੇ ਫੈਲ ਗਈ ਆ ਕਿ ਹੋਰ ਉਹਦੇ ਘੱਟ
ਤੇ ਹੋਰ
ਦੱਸ ਉਹਨੂੰ ਕੀ ਲੋੜ ਸੀ ਮਨਪ੍ਰੀਤ ਨੂੰ ਏਦਾਂ ਕਰਨ ਦੀ?
ਹੈ
ਹੈ ਦੱਸ, ਉਹ ਗੱਲ ਪਿਆ।
ਲਾ ਆਪਣੀ ਮਾਂ ਨੂੰ ਫੋਨ ਤੇ, ਉਹਨੂੰ ਪਹਿਲਾਂ ਬੰਦਿਆਂ ਨੂੰ ਨਾ ਰੀਲ ਕੱਟ ਫੋਨ ਤੋਂ।
ਤੇ ਉਹ ਜੇ ਉਹ ਚੱਲੀ ਜਾਣੀ ਆ। ਕਿਤੇ ਕੋਈ ਚੱਜ ਦੀ ਚੀਜ਼ ਪਾਵੇ। ਉਹ ਜਿਤਨਾ ਮੈਂ ਚੰਗੇ ਵਿਹਾਰ ਕੀਤੇ ਉਹ ਪਾਉਂਦੀ ਹਾਂ, ਆਹੋ ਪਾਉਣੀ ਸੀ ਇਹਨੇ ਭਲਾ। ਫਿਰ ਜਦੋਂ ਤੁਹਾਨੂੰ ਮੈਂ ਆਨੀ ਆ ਤੇ ਤੁਸੀਂ ਕਹਿ ਦਿੰਦੇ ਆ ਤੂੰ ਬੜੀ ਕੜਕ ਸੁਭਾਅ ਦੀ ਆਂ, ਤੂੰ ਬੜੀ ਗੁੱਸੇ ਵਾਲੀ। ਗੁੱਸੇ ਵਾਲੀ ਬਣਨਾ ਪੈਂਦਾ ਵਾ ਜਦੋਂ ਇਸ ਤਰ੍ਹਾਂ ਦੇ ਕੰਮ ਕਰਦੀਆਂ ਵਾ।
ਚੱਲ ਅੱਛਾ ਪੁੱਤ, ਕੋਈ ਨਹੀਂ, ਹੁਣ ਤੂੰ ਨਾ ਗੁੱਸੇ ਹੋ, ਲੰਮੀ ਪੈ ਜਾ ਅੰਦਰ, ਦਵਾਈ ਲੈ ਕੇ ਆਈ ਆ, ਅੰਦਰ ਪੈ ਜਾ ਲੰਮੀ ਜਾ ਕੇ ਦਸ ਕੁ ਮਿੰਟ।
ਚੱਲ ਜਾ ਅੰਦਰ, ਮੈਂ ਦਿੰਦਾ ਦਵਾਈ ਜਾਣ ਕੇ ਤੈਨੂੰ।
ਕੀ ਆਖਿਆ ਡਾਕਟਰ ਨੇ ਹੁਣ?
ਉਹ ਡਾਕਟਰ ਨੇ ਕੀ ਕਹਿਣਾ, ਡਾਕਟਰ ਕਹਿੰਦੇ ਸੱਚਾ ਕਰੀ ਜਾਂਦਾ ਇਹ ਗਾੜੀਆਂ ਸਾਨੂੰ।
ਹਾਂ
ਉਹ ਕਦੀ ਕਹਿੰਦਾ ਮਹਾਰਾਜਾ ਸਾਹਿਬ ਆ ਵੇਖੋ ਤੁਹਾਡੀ ਵੀਡੀਓ। ਮੈਂ ਜਾ ਭਰਾਵਾ, ਇਹਨਾਂ ਨੇ ਨੱਕ ਦੇਣ ਜੋਗਾ ਨੀ ਛੱਡਿਆ ਪਿੰਡ ਦਾ।
ਅੱਛਾ,
ਸਾ ਕੋਈ ਕੰਮ ਆ ਇਹਨਾਂ ਦਾ ਕਰਨ ਵਾਲਾ?
ਉਹਨੂੰ ਭਰਜਾਈ ਨੂੰ ਫੋਨ ਕਰਕੇ ਕਹਿ ਦੇ ਵੀ ਉਹ ਕੱਟ ਕਟਾ ਦੇ ਉਹਦੇ ਕੋ, ਫਿਰ ਨਾਲ ਗਾੜੀ ਨਾ ਚੱਲੂਗੀ, ਗਾੜੀ ਨਾ ਚੱਲੂਗੀ।
ਆ ਲਾਉਣਾ ਫੋਨ ਹੋਣਗੇ ਉਹਨੇ ਬੰਦ ਕਰਾਉਣਾ ਹੁਣ।
ਆਹੋ,
ਬੜਾ ਦੁਖੀ ਕੀਤਾ ਲੈ ਵੀ ਅਸੀਂ ਐਨੇ ਚੰਗੇ, ਮੈਂ ਤਾਂ ਚੰਗੇ ਚੰਗੇ ਬੰਦਾ ਕੋਈ ਜ਼ਮਾਨਾ ਨਹੀਂਗਾ।
ਉਹ ਤਾਂ ਹੀ ਮੈਨੂੰ ਵੀ ਤਾਂ ਹੀ ਫਿਰ ਲੋਕੀ ਖਲੀ ਖਲੀ ਜਾਂਦੇ ਸੀ।
ਤੇ ਹੋਰ ਮੈਂ ਹੁਣ ਅੱਗੇ ਵਾਲਾ ਕੰਮ ਹੀ ਕਰਨਾ ਹੀ, ਫੇਰ ਪੀ ਧੀਕੜ ਹੋਈ ਫੇਰ ਬੜੇ ਸੂਤਰ ਰਹਿੰਦੇ ਸਾਡੇ।
ਉਹ ਨਾ ਉਹ ਭਰਾਵਾ ਨਾ ਕਿਤੇ ਆਹ ਵੇਖ ਤੇਰੇ ਗਾੜੀ ਜੋੜਿਆ, ਕਿਤੇ ਇਹ ਕੰਮ ਨਾ ਕਿਤੇ ਕਰ ਲਈ, ਸ਼ਰਾਬ ਨਾ ਪੀ ਲਈ ਕਿਤੇ।
ਤੇਰੇ ਗਾੜੀ ਹੱਥ ਜੋੜੇ ਕਹੀ ਜਾਣਾ।
ਕੋਈ ਨੀ ਉਹਨੂੰ ਕਹਿ ਦੇ।
ਜਿੰਨਾ ਇਹ ਸ਼ਰਾਬ ਪੀ ਉਹਨਾਂ ਦੀ ਜ਼ਰੂਰਤ ਨਹੀਂ ਕੋਈ ਚੂੰਦੀ ਪੈ ਵੀ ਕਰ ਜੇ ਉੱਥੇ। ਆ ਸ਼ਰਾਬ ਵਾਲੀ ਛੱਡੀ, ਸਾਡਾ ਜਲੂਸ ਕੱਢਤਾ ਇਹਨਾਂ ਨੇ।
ਉਹ ਚੱਲ ਅੱਛਾ, ਕੁਛ ਨਹੀਂ ਹੋ ਗਿਆ, ਕੋਈ ਗੱਲ ਨੀ ਗੀ।
ਨਹੀਂ ਹੋ ਗਿਆ, ਕੁਛ ਨਹੀਂ ਹੋ ਗਿਆ।
ਆਹ ਦੱਸ ਮਨਪ੍ਰੀਤ ਨੂੰ ਵੀ ਕੀ ਲੋੜ ਸੀ ਇਹ ਕੰਮ ਕਰਨ ਦੀ।
ਕੋਈ ਬਣਾਉਣੀ ਆ ਤੂੰ ਆਪਣੀ, ਕੋਈ ਬਣਾ ਬਣੂ ਲੈ, ਚੰਗੀ ਬਣਾ ਲੈ, ਕੀ ਐਵੇਂ ਤੁਹਾਡਾ ਜਲੂਸ ਕੱਢਿਆ।
ਸ਼ੁਕਰ ਵਾ ਕਿਤੇ ਵਿਹਲੇ ਹੋਏ। ਲੈ ਦੱਸ, ਪਤਾ ਨਹੀਂ ਕਿਹੜੇ ਹਿਸਾਬ ਨਾਲ ਨਾ ਮੋਇਸਚਰਾਈਜ਼ਰ ਲਾਉਂਦੀਆਂ ਰਹੀਆਂ ਈ, ਸਾਰਾ ਇੱਕ ਫਲਾਤਾ ਵਾ। ਜੇ ਰੋਕੋ ਟੋਕੋ ਤੇ ਫਿਰ ਕਹਿਣਾ ਵਾ ਵੀ ਸਾਨੂੰ ਰੋਕ ਟੋਕ ਬੜਾ ਕਰਦੀ ਆ। ਅੱਜ ਵਾਕਿਆ ਦਾ ਮੰਮੀ ਦੀ ਗੱਲ ਸੁਣਾ ਨਾ, ਫੋਨ ਨਹੀਂ ਨਾ ਫੜਿਆ ਮੈਂ ਤੇ ਛੇਤੀ ਵਿਹਲੀ ਹੋ ਗਈ ਆ। ਇੱਥੇ ਪਤਾ ਨਹੀਂ ਕੀ ਨੋਟੀਫਿਕੇਸ਼ਨ ਜੇ ਆਈ ਜਾਂਦੇ ਈ, ਟੂੰ ਟੂੰ ਕਰੀ ਜਾਣ ਡਿਆ।
ਮਨਪ੍ਰੀਤ ਆ ਵੇਖ ਲਾ, ਅੱਜ ਤੂੰ ਸਵਖਤੇ ਕੰਮ ਕਰ ਲਿਆ ਵਾ, ਨਹਾ ਧੋ ਕੇ ਵਿਹਲੀ ਵੀ ਹੋ ਗਈ ਆ, ਨਹੀਂ ਤਾਂ ਕੰਮ ਦਾ ਦਾਲ ਦੀ ਪੈ ਗਿਆ ਸੀ।
ਹਾਂਜੀ ਮੰਮੀ। ਆਹੋ, ਸਹੀ ਗੱਲ ਵਾ।
ਆ ਤੇਰਾ ਕੀ ਫੋਨ ਟੂ ਟੂ ਕਰੀ ਜਾਂਦਾ? ਕਿਹਦਾ ਫੋਨ ਆਉਂਦਾ ਕਿ ਕੀ ਜਾਂਦਾ?
ਪਤਾ ਨਹੀਂ ਮੰਮੀ, ਮੈਂ ਤੇ ਕੋਈ ਰੀਲ ਰੂਲ ਵੀ ਨਹੀਂ ਪਾਈ।
ਕਿਹੜੀ ਰੀਲ?
ਰੀਲ ਹੁੰਦੀ ਆ।
ਹੈ ਰੀਲ ਕਿੱਥੇ ਪੈ ਗਈ? ਮੇਰੇ ਤੇ ਪੈਰਾਂ ਨਾਲ ਵਲਿਆ ਨੀ ਧਾਗਾ ਧੂਗਾ ਕਿਤੇ ਵੀ।
ਹਾਏ ਹਾਏ ਮੰਮੀ, ਉਹ ਰੀਲ ਥੋੜਾ, ਇੰਸਟਾਗ੍ਰਾਮ ਤੇ ਪੋਸਟ ਪਾਈ ਦੀ ਆ, ਇੱਕ ਫੋਟੋ ਪਾਈ ਦਿੰਦੀ ਆ ਹਨਾ, ਜਿੱਦਾਂ ਫੋਟੋਆਂ ਪਾਉਂਦੇ ਆ ਤੇ ਜਿਹੜੀ ਵੀਡੀਓ ਹੁੰਦੀ ਉਹਨੂੰ ਰੀਲ ਕਹਿੰਦੇ ਆ।
ਹਾਂ। ਆਏ ਹਾਏ, ਜਾਣੇ ਬਲਾ ਜਾਣੇ ਬਲਾ, ਮੈਨੂੰ ਨੀ ਪਤਾ ਲੱਗਦਾ ਕੀ ਤੁਸੀਂ ਗੱਲਾਂ ਕਰਦੀਆਂ ਜੇ ਕੀ ਨਹੀਂ, ਇਹਨਾਂ ਫੋਨਾਂ 'ਚ ਭਰਿਆ ਮੈਨੂੰ ਤਾਂ ਪਤਾ ਵੀ ਨਹੀਂ ਲੱਗਦਾ।
ਪਤਾ ਨਹੀਂ ਕੀ ਆ। ਹਾਏ ਮੰਮੀ,
ਕੀ ਹੋ ਗਿਆ ਹੁਣ?
ਹਾਏ ਆ ਪਤਾ ਨਹੀਂ ਕਿੰਨੇ ਰੀਲ ਪਾਤੀ ਆ ਇਹਨਾਂ ਦੀ ਸਾਰਿਆਂ ਦੀ।
ਕਿਹਨਾਂ ਦੀ?
ਆ ਵੇਖ ਲਾ, ਆ ਦੀਦੀ ਹੋਣਾ ਦੀ ਪਾਈ ਆ, ਭੂਆ ਦੀ।
ਹਾਂ,
ਹਾਏ ਆ ਵੇ ਭੂਆ ਕੀ ਰੇਲ ਗੱਡੀ ਬਣਾਈ ਤੁਰੀ ਫਿਰਦੀ। ਹਾਏ ਮੈਂ ਮਰ ਜਾ।
ਨਹੀਂ ਦੱਸ ਫਿਰ ਇਹ ਕਿੰਨੇ ਬਣਾ ਲਈ ਵੀਡੀਓ? ਇਹਨੂੰ ਵੀ ਰੀਲ ਆਂਦੇ ਆ?
ਆ ਲੈ ਮੰਮੀ, ਫੁੱਫੜ ਵੇਖ ਕਿੱਦਾਂ ਮੰਜੀ ਨੂੰ ਡਿਆ ਸੀ ਨਾ ਕਰਨ ਜਿਹੜਾ ਉਹ ਵੀ।
ਆਹੋ। ਹਾਏ
ਹਾਏ ਮੰਮੀ, ਵਿਊਜ਼ ਵੇਖ ਜਾਣ ਦੇ ਇੱਕ ਪੁਆਇੰਟ ਇੱਕ ਮਿਲੀਅਨ।
ਹਾਂ,
ਮਿਲੀਅਨ ਦਾ ਮਤਲਬ ਕਰੋੜਾਂ ਚ ਵਿਊਜ਼ ਚਲ ਗਈ ਓ। ਆ ਕੀ ਕਰਨਾ ਵਾ, ਜਲੂਸ ਨਿਕਲ ਗਿਆ ਈ ਓ।
ਇਹ ਕਿੰਨੇ ਬਣਾ ਲਈ ਹੈ? ਟਾਈਮ ਤੋਂ ਤੋਂ ਕਿਸੇ ਦਾ ਵੀ ਨਹੀਂ, ਕਿਹੜਾ ਕੋ ਘਰ ਆਇਆ ਵਾ।
ਮੰਮੀ ਬਣਾਈ ਤੇ ਤੇਰੇ ਮੁੰਡੇ ਨੇ ਆ ਤੇ ਪਾ ਮੇਰੀ ਆਈਡੀ ਤੇ ਦਿੱਤੀ ਆ ਸਿਆਪਾ ਖਾਨਾ।
ਆਏ ਨੀ ਮੈਂ ਮਰ ਗਈ ਨੀ, ਮੁੰਡੇ ਦਾ ਕੁਛ ਨਹੀਂ ਹਾਲ ਹੈਗਾ, ਇਹਨੂੰ ਜਿਹੜਿਆਂ ਗੱਲਾਂ ਤੋਂ ਰੋਕਦੇ ਉਹੋ ਹੀ ਕੰਮ ਕਰਦਾ ਇਹ। ਜੇ ਹੁਣ ਉਹ
ਹੁਣ ਕੀ ਡਿਲੀਟ ਕਰਾਂ ਇਹਨਾਂ ਨੂੰ ਮੈਂ?
ਹੁਣ ਮੈਨੂੰ ਕੀ ਪਤਾ ਕੀ ਕਰਨਾ ਕੀ ਨਹੀਂ, ਤੁਸੀਂ ਜਾਣੋ ਤਾਂ ਤੁਹਾਡਾ ਕੰਮ ਜਾਣੇ।
ਮੈਂ ਤੇ ਐਵੇਂ ਇਹਦੇ ਫੋਨ ਤੇ ਵੀ ਖੋਲ ਬੈਠੀ ਆਈਡੀ, ਆਪਣੇ ਫੋਨ ਤੇ ਬੈਠਾ ਮੇਰੀ ਇਹਦੇ ਚ ਪਾਈ ਜਾਂਦਾ ਵਾ।
ਜੇ ਬਲਜੀਤ ਨੇ ਤੇ ਰਘਬੀਰ ਨੇ ਵੇਖ ਲਈ ਤੇ ਕੀ ਬਣੂਗਾ?
ਮੰਮੀ ਵੇਖ ਲਈ ਹੋਣੀ, ਪੱਕਾ ਵੇਖ ਲਈ ਹੋਣੀ ਆ। ਤੇ ਇੱਕ ਪੁਆਇੰਟ ਇੱਕ ਮਿਲੀਅਨ ਕੋਈ ਚੰਗੀ ਚੀਜ਼ ਥੋੜਾ ਜਾਂਦੀ ਆ। ਆ ਇਦਾਂ ਦਾ ਜਿਹੜਾ ਸ਼ਦਾ ਕੁੱਟਦੇ ਨਾ ਉਹੋ ਹੀ ਜਾਂਦੀ ਆ। ਤੇ ਆਹ ਵੇਖ ਲਾ।
ਦੱਸ ਹੋਰ ਫਿਕਰ ਲਾਤਾ ਵਾ, ਪਤਾ ਨਹੀਂ ਕੰਮ ਦੀ ਖਬਰ ਆਉਂਦੀ ਜਿਹੜੀ ਤੁਹਾਡੇ ਵੱਲੋਂ ਆਉਂਦੀ।
ਲੈ ਲਾ ਮੰਮੀ, ਬਲਜੀਤ ਜੀ ਦਾ ਫੋਨ ਆਉਣ ਡਿਆ ਈ।
ਹੁਣ ਫੇਰ ਕੀ ਕਰਨਾ? ਆ ਚੁੱਕ ਫਿਰ।
ਤੇ ਚੁੱਕਿਆ ਨਾ ਬੰਬ ਫਟਣੀ।
ਤੇ ਚੁੱਕਿਆ ਨਾ ਬੰਬ।